ਭਾਈ, ਗੱਲ ਸੁਣਿਓ।
ਇਹ ਕੌਣ ਨੇ? ਹਾਂਜੀ, ਆਇਆ ਇੱਕ ਮਿੰਟ। ਅਹ ਹਾਂਜੀ, ਬੋਲੋ।
ਭਾਈ, ਇਹ ਲੱਕੀ ਕਾ ਘਰ ਹੈ?
ਹਾਂਜੀ, ਹੈਗਾ ਤਾਂ ਲੱਕੀ ਘਰ ਆ, ਬੋਲੋ ਜੀ।
ਵੀਰਪਾਲ ਇੱਥੇ ਵੀ ਆਈ ਹੈ?
ਵੀਰਪਾਲ ਇੱਥੇ ਪਈ ਆ? ਹਮ, ਹਾਂ, ਤੁਸੀਂ ਕੌਣ ਜੀ? ਨਾਲੇ ਤੁਸੀਂ ਵੀਰਪਾਲ ਤੋਂ ਕੀ ਲੈਣਾ?
ਮੈਂ ਨਾ ਜਿਹੜਾ ਵੀਰਪਾਲ ਦਾ ਘਰ ਵਾਲਾ, ਉਹਦੀ ਮਾਸੀ ਆ।
ਜੱਗੀ ਦੀ ਮਾਸੀ? ਪਰ ਇਹ ਐਂ ਕਿਉਂ ਕਹਿ ਰਹੀ ਹੈ ਵੀ ਵੀਰਪਾਲ ਇੱਥੇ ਵਿਆਹੀ ਹੈ? ਉਹ ਤਾਂ ਸਾਰੀ ਗੱਲ ਦਾ ਪਤਾ ਵੀ ਵੀਰਪਾਲ ਗਈ ਹੋਈ ਆ। ਨਹੀਂ ਨਹੀਂ ਜੀ, ਤੁਹਾਨੂੰ ਕੋਈ ਵੈਸੇ ਹੀ ਵਹਿਮ ਲੱਗਿਆ ਜੀ। ਵੀਰਪਾਲ ਇੱਥੇ ਵਿਆਹੀ ਨਹੀਂ ਹੋਈ। ਵੀਰਪਾਲ ਤਾਂ ਵੈਸੇ ਇੱਥੇ ਵੈਸੇ ਆਈ ਹੋਈ ਹੈ ਜੀ। ਮੇਰੇ ਨਾਲ ਤਾਂ ਜੀ ਜੋਤੀ ਦਾ ਵਿਆਹ ਹੋਇਆ ਹੋਇਆ, ਮੈਂ ਜੋਤੀ ਦੇ ਘਰ ਵਾਲਾ ਜੀ।
ਅੱਛਾ।
ਹਾਂਜੀ।
ਘਰ ਤਾਂ ਵੀਰ ਉਹਦਾ ਹੀ ਹੈ, ਵੀਰਪਾਲ ਦਾ ਹੀ ਹੈ?
ਹਾਂਜੀ ਹਾਂਜੀ, ਬਸ ਇਹ ਰਹਿੰਦੀ ਇੱਥੇ ਹੀ ਆ ਉਹ।
ਠੀਕ ਹੈ।
ਠੀਕ ਹੈ ਜੀ, ਚਲੋ ਜੀ, ਅੱਗੇ ਵਾ ਚਲੋ। ਜੱਗੀ ਦੀ ਮਾਸੀ ਇੱਥੇ ਕੀ ਲੈਣ ਆਈ ਹੋਈ? ਹੁਣ ਯਾਰ ਜੇ ਮੋੜਦੇ ਆ ਤਾਂ ਵੀ ਗਾਣੇ ਵੱਜਦੇ ਆ, ਨਾਲੇ ਆਪਾਂ ਨੂੰ ਕੀ ਲੋੜ ਆ ਮੋੜਨ ਦੀ। ਇਹ ਬਗ ਵੀ ਉੱਧਰ ਗਈ ਸਾਡੇ ਵਾਲੇ ਘਰ ਕਨੀ। ਚੱਲ ਇੱਕ ਗੱਲ ਤਾਂ ਚੰਗੀ ਹੈ ਵੀ ਮਾਂ ਵਾਲੇ ਪਾਸੇ ਨਹੀਂ ਗਈ। ਜੇ ਮਾਂ ਵਾਲੇ ਪਾਸੇ ਜਾਂਦੀ ਨਾ ਤਾਂ ਮਾਂ ਨੇ ਪਤਾ ਹੀ ਨਹੀਂ ਕਿ ਕੁਝ ਕਹਿਣਾ ਸੀਗਾ। ਚੱਲ ਦੇਖਦੇ ਆ ਕਿਤੇ ਕੋਈ ਹੋਰ ਪੰਗਾ ਨਾ ਪੈ ਜਾਏ ਉੱਥੇ।
ਹਾਂ, ਕੌਣ ਤੁਰਿਆ ਆਉਂਦਾ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਹਿ ਜਾਓ। ਹਾਂਜੀ, ਕੌਣ ਤੁਸੀਂ?
ਮੈਂ ਭਾਈ ਜੱਗੀ ਦੀ ਮਾਸੀ ਆ।
ਅੱਛਾ, ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ।
ਤੁਸੀਂ ਇੱਥੇ?
ਮੈਂ ਤਾਂ ਭਾਈ ਵੀਰਪਾਲ ਨੂੰ ਲੈਣ ਆਈ ਸੀ।
ਅੱਛਾ, ਤੇ ਅੱਜ ਵੀਰਪਾਲ ਬਾਰੇ ਤੁਹਾਨੂੰ ਪਤਾ ਲੱਗ ਗਿਆ ਵੀ ਵੀਰਪਾਲ ਕਿੱਥੇ ਰਹਿੰਦੀ ਹੈ?
ਹਾਂ, ਮੈਂ ਤਾਂ ਪੁੱਛ ਕੇ ਹੀ ਆਈ ਸੀ। ਮੈਨੂੰ ਪਤਾ ਤਾਂ ਨਹੀਂ ਸੀ ਵੀ ਉਹ ਰਹਿੰਦੀ ਕਿੱਥੇ ਆ, ਪਰ ਮੈਂ ਬਾਹਰੋਂ ਪੁੱਛ ਪੱਛ ਕੇ ਫਿਰ ਮੈਂ ਲੱਭ ਹੀ ਲਿਆ ਘਰ।
ਚਲੋ ਵਧੀਆ ਗੱਲ ਹੈ, ਪਰ ਨਾ ਹੁਣ ਨਾ ਵੀਰਪਾਲ ਨੂੰ ਲੈ ਕੇ ਜਾਣ ਵਾਲੀ ਕੋਈ ਗੱਲਾਂ ਨਹੀਂ ਰਹੀਆਂ ਹੈਗੀਆਂ।
ਗੱਲਾਂ ਨਹੀਂ ਰਹੀਆਂ? ਤੇਰਾ ਕੀ ਮਤਲਬ?
ਕੋਈ ਨਹੀਂ, ਮਤਲਬ ਨਾ ਤੁਹਾਨੂੰ ਆਪੇ ਪਤਾ ਲੱਗ ਜੂ ਥੋੜੇ ਟਾਈਮ ਤੱਕ।
ਅੱਛਾ, ਇਹੋ ਜਿਹਾ ਕੀ ਹੋ ਗਿਆ ਵੀ ਜਿਹੜਾ ਹੁਣ ਵੀਰਪਾਲ ਲਿਜਾਣ ਜੋਗੀ ਨਹੀਂ ਰਹੀ?
ਬਹੁਤ ਹੁਣ ਤਾਂ ਨਾ ਬਹੁਤ ਕੁਛ ਹੋ ਗਿਆ ਇੱਥੇ। ਇੱਥੇ ਤੁਸੀਂ ਐਂ ਪੁੱਛੋ ਵੀ ਹੋਇਆ ਕੀ ਨਹੀਂ ਹੈਗਾ। ਮੇਰਾ ਇੱਥੇ ਘਰ ਖਰਾਬ ਹੋ ਗਿਆ ਸੀਗਾ, ਆ ਦੁਬਾਰਾ ਫੇਰ ਘਰ ਖਰਾਬ ਹੋਈ ਜਾਂਦਾ। ਹਾਲੇ ਤੁਸੀਂ ਪੁੱਛਦੇ ਹੋ ਵੀ ਹੋਇਆ ਕੀ ਆ।
ਘਰ ਖਰਾਬ ਹੋ ਗਿਆ, ਦੁਬਾਰਾ ਘਰ ਖਰਾਬ ਹੋਈ ਜਾਂਦਾ। ਮੈਨੂੰ ਸਮਝ ਨਹੀਂ ਆ ਰਹੀ ਤੂੰ ਕਹਿਣਾ ਕੀ ਚਾਹੁੰਦੀ ਹੈ, ਤੂੰ ਸਾਫ਼-ਸਾਫ਼ ਦੱਸ ਮੈਨੂੰ।
ਜਿਹੜਾ ਮੇਰਾ ਘਰ ਵਾਲਾ ਲੱਕੀ ਤੇ ਵੀਰਪਾਲ ਨੇ ਨਾ ਮੇਰੇ ਤੇ ਜਮਾਂ ਤਰਸ ਨਹੀਂ ਖਾਧਾ ਹੈਗਾ ਵੀ ਮੈਂ ਉਹਦੀ ਸਕੀ ਭੈਣ ਆ, ਤੇ ਉਹਨੇ ਚੱਕ ਕੇ ਲੱਕੀ ਨਾਲ ਹੀ ਕਰੇਵਾ ਭਰਾ ਲਿਆ।
ਅੱਛਾ।
ਤੇ ਉਸ ਤੋਂ ਬਾਅਦ ਹੁਣ ਵੀਰਪਾਲ ਪ੍ਰੈਗਨੈਂਟ ਹੈ।
ਵੀਰਪਾਲ ਪ੍ਰੈਗਨੈਂਟ ਹੈ? ਇਹ ਤੂੰ ਕੀ ਕਹਿ ਰਹੀ ਹੈ?
ਜਿਹੜਾ ਕੁਝ ਵੀ ਕਹਿ ਰਹੀ ਹੈ ਨਾ, ਸਾਰਾ ਕੁਝ ਸੱਚ ਹੀ ਹੈਗਾ।
ਅੱਛਾ,
ਹੁਣ ਤੁਸੀਂ ਕਿਹੜੇ ਮੂੰਹ ਨਾਲ ਲੈ ਕੇ ਜਾਓਗੇ ਉਹਨੂੰ ਇੱਥੋਂ?
ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਆਹ ਕੁਝ ਚੱਲ ਰਿਹਾ ਇੱਥੇ।
ਇੱਥੇ ਤਾਂ ਬਹੁਤ ਕੁਝ ਚੱਲ ਰਿਹਾ, ਹਾਲੇ ਤੁਹਾਨੂੰ ਪਤਾ ਹੀ ਨਹੀਂ ਹੈਗਾ। ਉੱਤੋਂ ਦੀ ਮੇਰੀ ਸੱਸ ਨਾ ਵੀਰਪਾਲ ਦੇ ਸਾਰਾ ਦਿਨ ਮੇਰੇ ਕਰਾਉਂਦੀ ਰਹਿੰਦੀ ਆ ਵੀ ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਅੱਛਾ, ਤੂੰ ਨਾ ਮੈਨੂੰ ਸਾਰੀ ਗੱਲ ਸਾਫ਼-ਸਾਫ਼ ਦੱਸ ਵੀ ਹੋਇਆ ਕੀ ਸੀ।
ਮੇਰਾ ਨਾ ਘਰ ਇੱਥੇ ਵਧੀਆ ਵਸਦਾ ਸੀਗਾ, ਵਧੀਆ ਮੈਂ ਤੇ ਲੱਕੀ ਇੱਕ ਦੂਸਰੇ ਨਾਲ ਖੁਸ਼ ਸੀਗੇ। ਉਸ ਤੋਂ ਬਾਅਦ ਹਾਂ ਵਿੱਚ ਵੀਰਪਾਲ ਆ ਗਈ। ਵੀਰਪਾਲ ਨੇ ਮੈਨੂੰ ਘਰੋਂ ਕਢਾਉਣ ਦੀ ਮਾਰੀ ਨੇ ਨਾ ਐਂ ਕਹਿਤਾ, ਕਹਿੰਦੀ ਵੀ ਐਂ ਕਰਕੇ ਤਾਂ ਕਿਸੇ ਮੁੰਡੇ ਨਾਲ ਗੱਲਾਂ ਕਰਦੀ ਹੈ, ਤੇ ਮੈਨੂੰ ਇਸ ਘਰ ਚੋਂ ਘਰੋਂ ਕਢਾਤਾ।
ਅੱਛਾ,
ਤੇ ਉਦੋਂ ਨਾ ਮੈਂ ਪ੍ਰੈਗਨੈਂਟ ਸੀਗੀ।
ਤੇ ਤੇਰਾ ਬੱਚਾ?
ਮੇਰੇ ਕੋਲ ਹੀ ਆ, ਅੰਦਰ ਸੁੱਤਾ ਪਿਆ।
ਅੱਛਾ।
ਤੇ ਬਸ ਉਸ ਤੋਂ ਬਾਅਦ ਮੈਂ ਆਪਦੇ ਮਾਪਿਆਂ ਕੋਲ ਰਹਿੰਦੀ ਸੀਗੀ। ਫਿਰ ਇੱਥੇ ਵੀਰਪਾਲ ਨੇ ਆ ਕੇ ਇੱਥੇ ਕਰੇਵਾ ਕਰੂਆ ਭਰਾ ਲਿਆ। ਬਸ ਉਸ ਤੋਂ ਬਾਅਦ ਇਕੱਠੇ ਰਹਿਣ ਲੱਗ ਗਏ। ਉਸ ਤੋਂ ਬਾਅਦ ਲੱਕੀ ਮੈਨੂੰ ਉੱਥੋਂ ਜਾ ਕੇ ਲੈ ਆਇਆ। ਹੁਣ ਅਸੀਂ ਦੋਨੇ ਭੈਣਾਂ ਤੋਂ ਸੌਂਕਣਾ ਬਣ ਗਈਆਂ ਅੱਜ।
ਅੱਛਾ, ਵੀ ਇੱਕ ਘਰ ਦੇ ਵਿੱਚ ਤੁਸੀਂ ਦੋਨੋਂ ਹੀ ਭੈਣਾਂ ਰਹਿ ਰਹੀਆਂ ਹੋ। ਤੇ ਹੁਣ ਲੱਕੀ ਫਿਰ ਤੇਰੇ ਨਾਲ ਨਹੀਂ ਰਹਿੰਦਾ?
ਦੋਨਾਂ ਨਾਲ ਹੀ ਰਹਿੰਦਾ ਉਹ ਤਾਂ।
ਅੱਛਾ, ਦੋਨਾਂ ਨਾਲ ਹੀ ਰਹੀ ਜਾਂਦਾ ਉਹ? ਉਹ ਪਾਗਲ ਹੈ, ਉਹਨੂੰ ਨਹੀਂ ਪਤਾ?
ਪਾਗਲ ਤਾਂ ਨਾ ਇੱਥੇ ਸਾਰੇ ਹੋਏ ਪਏ ਨੇ ਹੁਣ, ਸਿਆਣਾ ਤਾਂ ਇੱਥੇ ਕੋਈ ਵੀ ਨਹੀਂ ਹੈਗਾ। ਲੱਕੀ ਨੇ ਵੀ ਦੋ ਦੋ ਵਿਆਹ ਕਰਾ ਲਏ ਤੇ ਵੀਰਪਾਲ ਨੇ ਵੀ। ਵੀਰਪਾਲ ਨੂੰ ਨਾ ਜਮਾਂ ਵੀ ਸ਼ਰਮ ਨਹੀਂ ਆਈ ਹੈਗੀ ਗੀ ਵੀ ਮੇਰੀ ਭੈਣ ਦਾ ਘਰ ਖਰਾਬ ਹੁੰਦਾ। ਉਹਨੇ ਮੇਰੇ ਬਾਰੇ ਜਮਾਂ ਨਹੀਂ ਸੋਚਿਆ। ਚੱਲ ਮੇਰੇ ਬਾਰੇ ਨਾ ਸੋਚਦੀ, ਕਮ ਸੇ ਕਮ ਜਵਾਕ ਨਹੀਂ ਤਾਂ ਸੋਚ ਲੈਂਦੀ।
ਹਾਂ, ਇਹ ਤਾਂ ਗੱਲ ਤੇਰੀ ਸਹੀ ਹੈ।
ਬਸ ਇਸ ਕਰਕੇ ਮੇਰਾ ਤਾਂ ਵੀਰਪਾਲ ਨੂੰ ਬੁਲਾਉਣ ਦਾ ਵੀ ਜੀਅ ਨਹੀਂ ਕਰਦਾ ਹੈਗਾ ਹੁਣ।
ਵੀਰਪਾਲ ਰਹਿੰਦੀ ਤੇ ਇੱਥੇ ਹੀ ਹੈ?
ਇੱਥੇ ਹੀ ਰਹਿੰਦੀ ਆ, ਅੰਦਰ ਬੈਠੀ ਹੈ।
ਅੱਛਾ,
ਸਾਰਾ ਘਰ ਉਹਨੇ ਵੱਖੋ ਵੱਖ ਕਰਾਤਾ ਇੱਥੇ ਸਾਡਾ।
ਤੇ ਜਿਹੜੀ ਤੇਰੀ ਸੱਸ ਹੈ ਉਹਦੀ ਨਹੀਂ ਤੇਰੇ ਨਾਲ ਬਣਦੀ? ਉਹ ਕੀ ਕਹਿੰਦੀ ਹੈ ਤੈਨੂੰ?
ਬਸ ਜਿਹੜਾ ਕੁਛ ਕਹਿਣਾ ਉਹਨਾਂ ਨੇ ਤਾਂ ਕਹਿ ਹੀ ਦੇਣਾ। ਉਹਨਾਂ ਨੂੰ ਐਂ ਲੱਗਦਾ ਵੀ ਜਿਹੜਾ ਮੇਰੇ ਕੋਲ ਬੱਚਾ ਉਹ ਕਿਸੇ ਹੋਰ ਦਾ ਹੈ, ਉਹ ਲੱਕੀ ਦਾ ਨਹੀਂ ਹੈਗਾ।
ਅੱਛਾ,
ਕਹਿੰਦੀ ਵੀਰਪਾਲ ਨਾਲ ਤਾਂ ਐ ਵਧੀਆ ਰੱਖਦੀ ਐ, ਉਹ ਤਾਂ ਨਾ ਬਸ ਇਹੀ ਸੋਚਦੀ ਆ ਵੀ ਮੇਰੇ ਇਸ ਘਰ 'ਚ ਪੋਤਾ ਆਉਣ ਵਾਲਾ ਹੈ।
ਤੇ ਦੱਸ, ਜਿਹੜਾ ਤੇਰਾ ਬੱਚਾ ਸੀ ਉਹ ਵੀ ਤੇ ਉਹਦਾ ਪੋਤਾ ਹੀ ਸੀ।
ਉਹ ਨਹੀਂ ਨਾ ਸਮਝਦੇ ਜਿਹੜੀਆਂ ਗੱਲਾਂ ਵੀਰਪਾਲ ਨੇ ਦੱਸੀਆਂ ਹੋਈਆਂ ਨੇ ਉਹਨਾਂ ਨੂੰ, ਬਸ ਉਹਨਾਂ ਤੇ ਯਕੀਨ ਕਰਦੇ ਨੇ ਉਹ ਤਾਂ। ਕੋਈ ਨਹੀਂ, ਹੁਣ ਤਾਂ ਵੈਸੇ ਸਾਡੇ ਨਾਲੋਂ ਅੱਡ ਵੱਡ ਨੇ ਉਹ। ਤੁਸੀਂ ਜੇ ਕੋਈ ਗੱਲ ਕਰਨੀ ਆ ਤਾਂ ਇੱਧਰ ਨਾਲ ਹੀ ਲੱਗ ਉਹਨਾਂ ਦਾ ਘਰ ਆ, ਤੁਸੀਂ ਗੱਲ ਕਰ ਲਓ ਜਾ ਕੇ।
ਚੱਲ ਮੈਂ ਕਰਦੀ ਆ ਵੀਰਪਾਲ ਨਾਲ ਗੱਲ।
ਬਾਕੀ ਜੇ ਪਾਣੀ ਪੂਣੀ ਪੀਣਾ ਤਾਂ ਮੈਂ ਲਿਆ ਦਿੰਦੀ ਹਾਂ।
ਨਾ ਨਾ, ਪਾਣੀ ਪੂਣੀ ਤਾਂ ਹੁਣ ਮੈਂ ਵੀਰਪਾਲ ਕੋਲੇ ਜਾ ਕੇ ਪੀ ਲੂੰਗੀ।
ਠੀਕ ਹੈ।
ਚੱਲ ਠੀਕ ਹੈ। ਵੀਰਪਾਲ।
ਮਾਸੀ ਜੀ ਆ ਗਏ। ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ।
ਕਿਵੇਂ ਹੋ?
ਕਿਵੇਂ? ਵਧੀਆ, ਤੂੰ ਦੱਸ।
ਮੈਂ ਤਾਂ ਠੀਕ ਆ।
ਆ ਕੀ ਤੂੰ ਨਵਾਂ ਹੀ ਕੰਮ ਕਰਤਾ?
ਮਾਸੀ ਜੀ, ਮੈਂ ਕੀ ਕਹਾਂ ਹੁਣ ਤੁਹਾਨੂੰ, ਮੇਰੇ ਕੋਲੇ ਤਾਂ ਤੁਹਾਡੇ ਸਵਾਲਾਂ ਦੇ ਜਵਾਬ ਵੀ ਹੈ ਨਹੀਂਗੇ।
ਤੈਨੂੰ ਪਤਾ ਹੈ ਵੀ ਜੱਗੀ ਤੇਰੇ ਬਿਨਾਂ ਮਰਦਾ ਜਾਂਦਾ।
ਹੁਣ ਕੀ ਫਾਇਦਾ, ਨਾਲੇ ਮੈਨੂੰ ਤਾਂ ਕੁਛ ਨਹੀਂ ਪਤਾ ਹੈਗਾ, ਚਾਹੇ ਮਰੇ ਚਾਹੇ ਬਚੇ। ਮਾਸੀ ਜੀ, ਤੁਸੀਂ ਤਾਂ ਨਾ ਸ਼ੁਰੂ ਤੋਂ ਮੇਰੇ ਦੁੱਖ ਸੁੱਖ ਸੁਣਦੇ ਆਏ ਹੋ ਤੇ ਵਧੀਆ ਹੋ ਗਿਆ ਤੁਸੀਂ ਆ ਗਏ। ਮੈਂ ਤਾਂ ਨਾ ਗੱਲ ਤੱਕ ਭਰੀ ਪਈ ਸੀ ਵੀ ਮੈਂ ਆਪਦੇ ਦੁੱਖ ਕਿਹਦੇ ਨਾਲ ਸਾਂਝੇ ਕਰਾਂ, ਰੱਬ ਨੇ ਤੁਹਾਨੂੰ ਭੇਜ ਹੀ ਦਿੱਤਾ। ਮਾਸੀ ਜੀ, ਮੈਨੂੰ ਖੁਦ ਨਹੀਂ ਪਤਾ ਲੱਗਿਆ ਵੀ ਇਹ ਸਾਰਾ ਕੁਝ ਕਿਵੇਂ ਹੋ ਗਿਆ। ਸ਼ਾਇਦ ਮੇਰੀ ਕਿਸਮਤ 'ਚ ਇਹ ਕਲੰਕ ਲਿਖਿਆ ਸੀ।
ਪਰ ਤੇਰੀ ਭੈਣ ਮਿਲੀ ਸੀ ਬਾਹਰ ਮੈਨੂੰ।
ਜੋਤੀ?
ਹਾਂ।
ਫਿਰ ਤਾਂ ਜੋਤੀ ਨੇ ਤੁਹਾਨੂੰ ਸਾਰਾ ਕੁਝ ਦੱਸ ਹੀ ਦਿੱਤਾ ਹੁਣ।
ਕੀ ਉਹ ਸੱਚ ਹੈ ਕਿ ਤੂੰ ਆਪਦੀ ਭੈਣ ਦਾ ਘਰ ਖਰਾਬ ਕੀਤਾ ਹੈ?
ਹੈ ਤਾਂ ਸੱਚ, ਪਰ ਮੈਂ ਜਾਣ ਬੁੱਝ ਕੇ ਨਹੀਂ ਕੀਤਾ ਜੋ ਕੁਝ ਵੀ ਕੀਤਾ। ਮੈਨੂੰ ਨਹੀਂ ਪਤਾ। ਹੋਰ ਤੁਹਾਨੂੰ ਕੀ ਕਿਹਾ ਜੋਤੀ ਨੇ?
ਜੋਤੀ ਨੇ ਤਾਂ ਮੈਨੂੰ ਇਹੀ ਕਿਹਾ ਵੀ ਕਿਸਮਤ ਤਾਂ ਮੇਰੀ ਖਰਾਬ ਨਿਕਲ ਆਈ, ਕਿਉਂਕਿ ਮੇਰੀ ਭੈਣ ਹੀ ਮੇਰੀ ਸੌਂਕਣ ਬਣ ਕੇ ਬਹਿ ਗਈ।
ਮਾਸੀ ਜੀ, ਉਦੋਂ ਤਾਂ ਨਾ ਗੱਲਾਂ ਹੀ ਕੁਝ ਹੋਰ ਸੀ, ਹੁਣ ਤਾਂ ਮੈਨੂੰ ਵੀ ਆਪਦੀ ਗਲਤੀ ਤੇ ਬਹੁਤ ਪਛਤਾਵਾ, ਮੈਂ ਸੱਚੀ ਕਹਿੰਦੀ ਆ, ਪਰ ਨਾ ਕੋਈ ਨਹੀਂ ਯਕੀਨ ਕਰਦਾ ਮੇਰੀ ਗੱਲ ਤੇ। ਤੁਸੀਂ ਤਾਂ ਯਕੀਨ ਕਰੋਗੇ ਨਾ, ਮੈਂ ਸੱਚੀ ਕਹਿੰਦੀ ਆ, ਮੈਂ ਬਹੁਤ ਵੱਡੀ ਗਲਤੀ ਕਰੀ, ਪਰ ਮੈਂ ਗਲਤੀ ਨੂੰ ਸੁਧਾਰਨਾ ਚਾਹੁੰਦੀ ਹਾਂ। ਹੁਣ ਤਾਂ ਸੁਧਰਨੀ ਵੀ ਨਹੀਂ ਗਲਤੀ। ਨਾਲੇ ਬਾਕੀ ਮੈਂ ਜੋ ਕੁਛ ਵੀ ਕੀਤਾ ਸੀ ਨਾ, ਮੈਂ ਲੱਕੀ ਦੀ ਮੰਮੀ ਮਗਰ ਲੱਗ ਗਈ ਸੀ, ਮੈਂ ਅਣਜਾਣ ਸੀ, ਮੈਨੂੰ ਨਹੀਂ ਪਤਾ ਸੀ ਕਿ ਇਹ ਗੱਲ ਅੱਗੇ ਜਾ ਕੇ ਕਿੰਨੀ ਵੱਡੀ ਹੋ ਜੂ, ਕਿੰਨੀਆਂ ਜ਼ਿੰਦਗੀਆਂ ਖਰਾਬ ਹੋਣਗੀਆਂ। ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ।
ਪਰ ਤੈਨੂੰ ਥੋੜਾ ਬਹੁਤ ਇੰਨਾ ਤਾਂ ਸੋਚਣਾ ਚਾਹੀਦਾ ਸੀ ਕਿ ਮੇਰੀ ਹੀ ਭੈਣ ਦਾ ਘਰ ਹੈ, ਜੇ ਮੈਂ ਆਪਦੇ ਹੱਥੀਂ ਉਹਨੂੰ ਵਸਾ ਨਹੀਂ ਸਕਦੀ ਤਾਂ ਤੂੰ ਉਹਨੂੰ ਉਜਾੜਨਾ ਵੀ ਨਹੀਂ ਸੀ ਨਾ।
ਮਾਸੀ ਜੀ, ਸਾਰਾ ਤਾਂ ਤੁਹਾਨੂੰ ਮੈਨੂੰ ਲੱਗਦਾ ਜੋਤੀ ਨੇ ਗੱਲ ਦੱਸੀ ਨਹੀਂ ਸਾਫ਼-ਸਾਫ਼, ਤਾਂ ਮੇਰੀਆਂ ਗਲਤੀਆਂ ਤਾਂ ਦੱਸਤੀਆਂ, ਪਰ ਗਲਤੀ ਤਾਂ ਉਹਨੇ ਵੀ ਕਰੀ ਆ ਨਾ, ਜਿਹੜੀ ਗੱਲੋਂ ਲੱਕੀ ਦੀ ਮੰਮੀ ਪਸੰਦ ਨਹੀਂ ਕਰਦੀ ਉਹਨੂੰ।
ਗੱਲ ਇਹ ਸੀ ਵੀ ਜੋਤੀ ਨਾ ਵਿਆਹ ਤੋਂ ਪਹਿਲਾਂ ਹੀ ਪ੍ਰੈਗਨੈਂਟ ਸੀ ਤੇ ਇਹ ਗੱਲ ਲੱਕੀ ਦੀ ਮੰਮੀ ਨਹੀਂ ਬਰਦਾਸ਼ਤ ਕਰਦੀ ਸੀ। ਉਹ ਕਹਿੰਦੀ ਵੀ ਮੈਂ ਨਹੀਂ ਇਹਨੂੰ ਰੱਖਣਾ ਘਰੇ। ਤੇ ਤੁਹਾਨੂੰ ਪਤਾ ਜੱਗੀ ਵੀ ਬਹੁਤ ਲੜਦਾ ਸੀ ਮੇਰੇ ਨਾਲ, ਦਾਰੂ ਦੂਰੂ ਪੀ ਕੇ ਨਾ ਮੈਨੂੰ ਕੁੱਟਦਾ ਮਾਰਦਾ ਸੀ। ਬਸ ਮੈਂ ਕੁਛ ਟਾਈਮ ਜੋਤੀ ਕੋਲੇ ਰਹਿਣ ਆ ਗਈ ਤੇ ਇਹਦੀ ਮੰਮੀ ਨੇ ਨਾ ਮੈਨੂੰ ਮਗਰ ਲਾ ਲਿਆ। ਕਹਿੰਦੀ ਵੀਰਪਾਲ ਸਾਡੇ ਕੋਲੇ ਜ਼ਮੀਨ ਵੀ ਵਧੀਆ ਤੇ ਮੇਰਾ ਮੁੰਡਾ ਨਸ਼ਾ ਵੀ ਨਹੀਂ ਕਰਦਾ। ਬਸ ਮੈਂ ਉਹਦੀਆਂ ਗੱਲਾਂ 'ਚ ਆ ਗਈ, ਮੈਨੂੰ ਕੁਛ ਨਹੀਂ ਪਤਾ ਲੱਗਿਆ। ਉਦੋਂ ਤਾਂ ਮੈਨੂੰ ਐਂ ਲੱਗਿਆ ਵੀ ਸ਼ਾਇਦ ਮੇਰੀ ਜ਼ਿੰਦਗੀ ਸਵਰ ਜੂਗੀ, ਪਰ ਮੈਂ ਤਾਂ ਉਸ ਤੋਂ ਵੀ ਜ਼ਿਆਦਾ ਨਰਕ 'ਚ ਡਿੱਗ ਗਈ।
ਕੀ ਹੁਣ ਤੂੰ ਇੱਥੇ ਰਹਿ ਕੇ ਖੁਸ਼ ਹੈ?
ਮੈਂ ਤੁਹਾਨੂੰ ਕੀ ਦੱਸਾਂ, ਨਾ ਤਾਂ ਮੈਂ ਇੱਥੇ ਰਹਿ ਕੇ ਖੁਸ਼ ਹਾਂ ਤੇ ਨਾ ਹੀ ਕਿਤੇ ਜਾ ਕੇ ਖੁਸ਼ ਹਾਂ। ਗੱਲ ਤਾਂ ਇਹ ਆ, ਜੇ ਮੈਂ ਇੱਥੋਂ ਜਾਊਂਗੀ ਤੇ ਇਹ ਜਵਾਕ ਦਾ ਕੀ ਬਣੂਗਾ, ਤੇ ਜੇ ਮੈਂ ਇੱਥੇ ਰਹੂੰਗੀ ਮਰ ਮਰ ਕੇ ਰਹਿਣਾ ਪੈਂਦਾ ਮੈਨੂੰ। ਲੱਕੀ ਵੀ ਨਹੀਂ ਬੁਲਾਉਂਦਾ ਮੈਨੂੰ ਹੁਣ, ਬਾਕੀ ਮੈਂ ਖੁਦ ਵੀ ਨਹੀਂ ਬੁਲਾਉਂਦੀ ਲੱਕੀ ਨੂੰ। ਮੈਂ ਨਹੀਂ ਚਾਹੁੰਦੀ ਮੇਰੀ ਭੈਣ ਇੰਨੇ ਸਾਲ ਘਰੋਂ ਬਾਹਰ ਰਹੀ ਆ, ਮੰਮੀ ਨੇ ਕੱਢਤਾ ਸੀ ਉਹਨੂੰ, ਪਰ ਨਾਨੀ ਇੱਕ ਦਿਨ ਆ ਕੇ ਨਾ ਉਹਨੂੰ ਛੱਡ ਗਈ। ਇਸ ਕਰਕੇ ਨਾ ਮੈਂ ਹੁਣ ਕਿਸੇ ਦੇ ਮੱਥੇ ਨਹੀਂ ਲੱਗਦੀ, ਮੈਂ ਤਾਂ ਬਸ ਆਹ ਕਮਰੇ 'ਚ ਹੀ ਬੈਠੀ ਰਹਿੰਦੀ ਹਾਂ।
ਇਹੋ ਜਿਹਾ ਕੀ ਹੋ ਗਿਆ ਵੀ ਜਿਹੜਾ ਹੁਣ ਲੱਕੀ ਤੇਰੇ ਤੋਂ ਦੂਰ ਹੋ ਗਿਆ?
ਪਤਾ ਕੀ ਗੱਲ ਆ, ਉਹ ਨਾ ਸ਼ੁਰੂ ਤੋਂ ਜੋਤੀ ਨੂੰ ਹੀ ਪਿਆਰ ਕਰਦਾ ਸੀ। ਮੇਰਾ ਤਾਂ ਬਸ ਲੱਕੀ ਦੀ ਮੰਮੀ ਨੇ ਧੱਕੇ ਨਾਲ ਹੀ ਕਰੇਵਾ ਭਰਾਤਾ ਸੀ ਉਹਨੂੰ ਮਜਬੂਰ ਕਰਕੇ। ਲੱਕੀ ਮੇਰੇ ਨਾਲ ਖੁਸ਼ ਨਹੀਂ ਸੀਗਾ ਰਹਿ ਕੇ, ਤਾਂ ਕਰਕੇ ਉਹ ਤਾਂ ਸ਼ੁਰੂ ਤੋਂ ਹੀ ਨਹੀਂ ਮੈਨੂੰ ਰੱਖਣਾ ਚਾਹੁੰਦਾ ਸੀ। ਪਰ ਮੈਂ ਹੁਣ ਤੁਹਾਨੂੰ ਕੀ ਦੱਸਾਂ, ਬਹੁਤ ਕੁਛ ਹੋ ਗਿਆ ਮਾਸੀ, ਉਹ ਗੱਲਾਂ ਹੁਣ ਬਦਲ ਨਹੀਂ ਸਕਦੀਆਂ ਤੇ ਮੇਰੇ ਕੋਲੇ ਵੀ ਕੋਈ ਹੱਲ ਨਹੀਂ ਹੈਗਾ। ਮੈਨੂੰ ਤਾਂ ਖੁਦ ਨਹੀਂ ਸਮਝ ਆਉਂਦੀ ਵੀ ਮੈਂ ਕੀ ਕਰਾਂ, ਕਿੱਧਰ ਜਾਵਾਂ ਮੈਂ। ਮੈਂ ਤਾਂ ਆਪਦੇ ਮਾਂ ਪਿਓ ਨਾਲੋਂ ਵੀ ਟੁੱਟ ਗਈ, ਕਿਸੇ ਪਾਸੇ ਦੀ ਨਹੀਂ ਰਹਿ ਗਈ ਮੈਂ।
ਤੈਨੂੰ ਪਤਾ ਵੀ ਤੇਰੀ ਇੱਕ ਗਲਤੀ ਨੇ ਕਿੰਨਿਆਂ ਦੇ ਘਰ ਖਰਾਬ ਕਰਤੇ?
ਪਹਿਲਾਂ ਨਹੀਂ ਪਤਾ ਸੀ, ਪਰ ਹੁਣ ਤਾਂ ਮੈਨੂੰ ਪਤਾ ਲੱਗ ਗਿਆ ਮੈਂ ਬਹੁਤ ਗੁਨਾਹਗਾਰ ਹਾਂ। ਪਰ ਮਾਸੀ ਜੀ, ਮੈਂ ਤੁਹਾਨੂੰ ਵੀ ਕਹਿੰਦੀ ਹਾਂ, ਮੈਂ ਆਪਦੀ ਇਸ ਗਲਤੀ ਲਈ ਬਹੁਤ ਸ਼ਰਮਿੰਦਾ, ਪਰ ਹੁਣ ਹੋਈ ਗਲਤੀ ਨੂੰ ਵਾਪਸ ਤਾਂ ਨਹੀਂ ਕਰਿਆ ਜਾ ਸਕਦਾ। ਕਿ ਹੁਣ ਹੱਲ ਹੈਗਾ ਕੋਈ ਤੁਹਾਡੇ ਕੋਲੇ? ਮੈਂ ਨਾ ਕਦੇ ਨਹੀਂ ਕਿਸੇ ਨੂੰ ਆਪਦੇ ਦਿਲ ਦੀ ਗੱਲ ਦੱਸੀ, ਮੈਂ ਤੁਹਾਨੂੰ ਦੱਸਦੀ ਹਾਂ। ਪਤਾ ਕੀ ਆ, ਮੈਂ ਨਹੀਂ ਇੱਥੇ ਰਹਿਣਾ ਚਾਹੁੰਦੀ, ਕਿਉਂਕਿ ਆਹ ਕਮਰਾ, ਆਹ ਕਮਰੇ ਦੀਆਂ ਕੰਧਾਂ ਮੈਨੂੰ ਖਾਣ ਨੂੰ ਆਉਂਦੀਆਂ। ਮੈਂ ਚਾਹੁੰਦੀ ਹਾਂ ਨਾ ਮੈਂ ਕਿਤੇ ਬਹੁਤ ਦੂਰ ਚਲੀ ਜਾਵਾਂ, ਇਹਨਾਂ ਦੇ ਕਦੇ ਮੱਥੇ ਵੀ ਨਾ ਲੱਗਾ। ਪਰ ਮੈਂ ਜਾਵਾਂ ਕਿੱਥੇ?
ਇਹ ਚੀਜ਼ ਤਾਂ ਤੂੰ ਪਹਿਲਾਂ ਸੋਚਣੀ ਸੀ। ਹੁਣ ਤਾਂ ਤੇਰੇ ਜਵਾਕ ਵੀ ਹੋਣ ਵਾਲਾ, ਹੁਣ ਤੈਨੂੰ ਲੈ ਕੇ ਕੌਣ ਜਾਊਗਾ?
ਸਹੀ ਗੱਲ ਆ ਤੁਹਾਡੀ। ਮੈਨੂੰ ਲੱਗਦਾ ਨਾ ਮੇਰੀ ਤਾਂ ਜ਼ਿੰਦਗੀ ਖਤਮ ਆ ਹੁਣ। ਪਰ ਲੱਕੀ ਦੀ ਮੰਮੀ ਤਾਂ ਬਹੁਤ ਕਰਦੀ ਆ ਮੇਰਾ, ਜਵਾਕ ਦਾ ਵੀ ਬਹੁਤ ਕਰਦੀ ਆ, ਪੂਰਾ ਚਾਅ ਗਾ ਉਹਨੂੰ, ਪਰ ਮੈਨੂੰ ਕਾਸੇ ਦਾ ਕੋਈ ਚਾਅ ਨਹੀਂ ਹੈਗਾ। ਮਾਸੀ ਚੱਲ ਕੋਈ ਨਹੀਂ, ਮੈਂ ਤਾਂ ਨਾ ਕਮਲੀ ਆਪਦੀ ਹੀ ਦੁੱਖ ਲੈ ਕੇ ਬਹਿ ਗਈ ਤੁਹਾਡੇ ਕੋਲੇ ਆਉਂਦਿਆਂ ਸਾਰੀ। ਮੈਂ ਤੁਹਾਨੂੰ ਚਾਹ ਲੈ ਕੇ ਦੇਵਾਂ?
ਨਹੀਂ ਨਹੀਂ, ਚਾਹ ਦੀ ਨਹੀਂ ਲੋੜ, ਤੂੰ ਬੈਠ ਜਾ।
ਮਾਸੀ, ਮੈਨੂੰ ਲੱਗਦਾ ਨਾ ਤੁਸੀਂ ਦੱਸ ਕੇ ਨਹੀਂ ਆਏ, ਨਹੀਂ ਸ਼ਾਇਦ ਜੱਗੀ ਨੇ ਤੁਹਾਨੂੰ ਕਦੇ ਆਉਣ ਨਹੀਂ ਦੇਣਾ ਸੀ।
ਮੈਂ ਦੱਸ ਕੇ ਨਹੀਂ ਆਈ, ਪਰ ਮੈਨੂੰ ਇਹ ਸੀ ਵੀ ਮੈਂ ਤੈਨੂੰ ਲੱਭਣਾ ਵੀ ਤੂੰ ਹੈਗੀ ਕਿੱਥੇ ਆ। ਮੈਂ ਪੁੱਛ ਪੁੱਛ ਕੇ ਘਰ ਫੇਰ ਆਈ ਆ ਇੱਥੇ।
ਠੀਕ ਆ, ਨਾਲੇ ਹੁਣ ਤਾਂ ਜੱਗੀ ਨੇ ਵੀ ਵਿਆਹ ਕਰਾ ਲਿਆ ਹੋਊਗਾ।
ਨਾ ਨਾ, ਜੱਗੀ ਨੇ ਨਹੀਂ ਵਿਆਹ ਕਰਵਾਇਆ, ਜੱਗੀ ਤਾਂ ਅੱਜ ਵੀ ਤੇਰੀ ਵੇਟ 'ਚ ਬੈਠਾ।
ਅੱਛਾ, ਪਰ ਹੁਣ ਵੇਟ ਕਰੇ ਦਾ ਕੀ ਫਾਇਦਾ, ਵੈਸੇ ਉਹਨੂੰ ਕਰਵਾ ਲੈਣਾ ਚਾਹੀਦਾ ਸੀ ਵਿਆਹ।
ਤੈਨੂੰ ਵੀ ਪਤਾ ਵੀ ਉਹ ਤੈਨੂੰ ਕਿੰਨਾ ਪਿਆਰ ਕਰਦਾ ਤੇ ਉਹਨੇ ਵਿਆਹ ਨਹੀਂ ਕਰਵਾਉਣਾ ਕਦੀ ਵੀ।
ਉਹ ਤਾਂ ਮੈਨੂੰ ਪਤਾ, ਪਰ ਜਦੋਂ ਉਹਨੂੰ ਮੇਰੀ ਇਸ ਗਲਤੀ ਦਾ ਪਤਾ ਲੱਗੂ, ਉਹਨੂੰ ਨਫ਼ਰਤ ਹੋ ਜੂਗੀ ਮੇਰੇ ਤੋਂ।
ਇਹ ਤਾਂ ਵੀਰਪਾਲ ਤੂੰ ਪਹਿਲਾਂ ਸੋਚਣਾ ਸੀ ਕਿ ਜੱਗੀ ਤੈਨੂੰ ਕਿੰਨਾ ਪਿਆਰ ਕਰਦਾ।
ਮੈਨੂੰ ਐਂ ਲੱਗਦਾ ਵੀ ਸ਼ਾਇਦ ਮੇਰੀ ਕਿਸਮਤ ਨੇ ਹੀ ਸਾਥ ਨਹੀਂ ਦਿੱਤਾ, ਮੈਂ ਇੰਨਾ ਵਧੀਆ ਬੰਦਾ ਗਵਾ ਲਿਆ ਰੱਬ ਵਰਗਾ। ਗਲਤੀ ਤਾਂ ਮੇਰੀ ਆ, ਕੀ ਕਰ ਸਕਦੇ ਆ।
ਉਹਦੀਆਂ ਛੋਟੀਆਂ-ਛੋਟੀਆਂ ਗਲਤੀਆਂ ਨੇ ਤੂੰ ਕਿੱਡੀ ਵੱਡੀ ਗਲਤੀ ਕਰ ਲਈ। ਤੂੰ ਥੋੜਾ ਬਹੁਤ ਸਮਝਦੀ ਇਸ ਗੱਲ ਨੂੰ।
ਹਾਂਜੀ, ਹੁਣ ਤਾਂ ਮੇਰੇ ਕੋਲ ਕੁਛ ਨਹੀਂ ਹੈਗਾ ਬੋਲਣ ਨੂੰ। ਸੱਚੀ ਮੈਂ ਬਹੁਤ ਸ਼ਰਮਿੰਦਾ ਆਪਦੀ ਗਲਤੀ ਨੂੰ ਲੈ ਕੇ।
ਚੱਲ ਹੁਣ ਇਹਦਾ ਕੋਈ ਹੱਲ ਵੀ ਨਹੀਂ ਹੋ ਸਕਦਾ, ਹੁਣ ਤਾਂ ਜੋ ਹੋ ਗਿਆ ਉਹ ਕੱਟਣਾ ਹੀ ਪੈਣਾ।
ਹੂੰ, ਸਹੀ ਗੱਲ ਆ। ਬਾਕੀ ਪਹਿਲਾਂ ਮੈਨੂੰ ਬਹੁਤ ਦੁੱਖ ਹੁੰਦਾ ਸੀ, ਹੁਣ ਤਾਂ ਨਾ ਮੈਂ ਆਪਣੇ ਆਪ ਨੂੰ ਸਮਝਾ ਲਿਆ ਵੀ ਜ਼ਿੰਦਗੀ ਖਤਮ ਆ, ਕੋਈ ਚੱਕਰ ਨਹੀਂ, ਜਿਹਨੇ ਜੋ ਕਹਿਣਾ ਕਹੀ ਜਾਣ ਦੇ, ਕਿਉਂਕਿ ਕੋਈ ਹੱਲ ਹੀ ਹੈ ਨਹੀਂਗਾ। ਚੱਲ ਕੋਈ ਨਹੀਂ, ਛੱਡੋ ਸਾਰੀਆਂ ਗੱਲਾਂ। ਤੁਸੀਂ ਫਿਰ ਵੀ ਇੰਨੇ ਟਾਈਮ ਬਾਅਦ ਮੈਨੂੰ ਮਿਲੇ ਹੋ, ਮੈਨੂੰ ਬਹੁਤ ਖੁਸ਼ੀ ਹੋਈ। ਮੈਂ ਨਾ ਤੁਹਾਡੇ ਲਈ ਚਾਹ ਬਣਾ ਕੇ ਲਿਆਉਣੀ ਆ।
ਠੀਕ ਹੈ। ਹੁਣ ਪਛਤਾਏ ਦਾ ਕੀ ਫਾਇਦਾ? ਇਹ ਸਟੈਪ ਚੱਕਣ ਤੋਂ ਤੂੰ ਪਹਿਲਾਂ ਸੋਚਣਾ ਸੀ। ਨਾਲੇ ਤਾਂ ਤੂੰ ਆਪਦੀ ਜ਼ਿੰਦਗੀ ਖਰਾਬ ਕਰ ਲਈ, ਨਾਲੇ ਆਪਦੀ ਭੈਣ ਦੀ। ਹੁਣ ਤਾਂ ਚਾਹੇ ਤੂੰ ਕੁਝ ਵੀ ਸੋਚੀ ਜਾ।
ਇਹ ਜਾਂਦੇ ਵੀ ਨੇ ਆਹੋ।
ਉਹ ਮੈਨੂੰ ਵੀਰਪਾਲ ਨੇ ਸਾਰਾ ਕੁਝ ਦੱਸਤਾ ਸੀ ਮਾਸੀ ਜੀ। ਉਹ ਮੈਨੂੰ ਪਤਾ ਨਹੀਂ ਲੱਗਿਆ, ਮੈਂ ਕਿਹਾ ਕਿਤੇ ਤੁਸੀਂ ਕੋਈ ਹੋਰ ਰਿਸ਼ਤੇਦਾਰ ਆਏ ਹੋ। ਤੁਸੀਂ ਬੈਠੋ, ਚਾਹ ਪਾਣੀ ਮੈਂ ਬਣਾਉਣਾ ਤੁਹਾਡੇ ਲਈ। ਉਹ ਮੇਰੀ ਮਾਂ ਤਾਂ ਗਈ ਹੋਈ ਆ ਉਹਨਾਂ ਦੇ ਗੁਆਂਢੀਆਂ ਦੇ।
ਮੈਂ ਚਾਹ ਪੀ ਲਈ। ਉਹ ਕਿਹਾ ਚਾਹ ਤਾਂ ਮੈਂ ਪੀ ਲਈ ਹੈ। ਤੈਨੂੰ ਪਤਾ ਵੀ ਤੂੰ ਕਿੱਡੀ ਵੱਡੀ ਗਲਤੀ ਕੀਤੀ ਹੈ?
ਉਹ ਉਹ ਤਾਂ ਮੈਨੂੰ ਪਤਾ ਮਾਸੀ ਜੀ, ਪਰ ਜਿਹੜੀਆਂ ਗੱਲਾਂ ਦਾ ਕੋਈ ਹੱਲ ਨਹੀਂ ਹੁੰਦਾ, ਉਹ ਗੱਲਾਂ ਛੇੜਨ ਦਾ ਵੀ ਕੋਈ ਫਾਇਦਾ ਨਹੀਂ।
ਇਹ ਤੇਰੇ ਲਈ ਬਹੁਤ ਛੋਟੀਆਂ ਗੱਲਾਂ ਹੋਣਗੀਆਂ ਜਿਹੜਾ ਤੂੰ ਕਹਤਾ ਵੀ ਛੇੜਨ ਦਾ ਕੋਈ ਫਾਇਦਾ ਨਹੀਂ। ਤੂੰ ਦੋ ਘਰ ਖਰਾਬ ਕਰਤੇ।
ਇਹ ਗੱਲਾਂ ਕਹੇ ਕਰਦੇ ਹੋ ਮਾਸੀ ਜੀ ਤੁਸੀਂ? ਮੈਂ ਕਾਹਦੇ ਨਾਲ ਖਰਾਬ ਕੀਤੇ ਨੇ? ਅਸਲ ਸਾਰੀ ਗਲਤੀ ਤਾਂ ਜੋਤੀ ਦੀ ਆ। ਜੇ ਉਹ ਮੇਰੀ ਮਾਂ ਮਗਰ ਨਾ ਹੀ ਲੱਗਦੀ ਤਾਂ ਐਡੀਆਂ ਗੱਲਾਂ ਹੀ ਨਹੀਂ ਹੋਣੀਆਂ ਸੀਗੀਆਂ ਕਦੇ ਵੀ।
ਪਰ ਥੋੜਾ ਬਹੁਤ ਤੈਂ ਵੀ ਸੋਚਣਾ ਸੀ ਨਾ ਵੀ ਤੂੰ ਜੋਤੀ ਨੂੰ ਛੱਡ ਕੇ ਵੀਰਪਾਲ ਨਾਲ ਵਿਆਹ ਕਰਵਾ ਲਿਆ।
ਅਸਲ ਦੇ ਵਿੱਚ ਜੋ ਕੁਝ ਵੀ ਹੋਇਆ ਮਾਸੀ ਜੀ, ਉਹ ਮੇਰੀ ਮਜਬੂਰੀ ਸੀ, ਨਾਲੇ ਇਹਦੇ ਵਿੱਚ ਮੇਰਾ ਕੋਈ ਹੱਥ ਨਹੀਂ ਹੈਗਾ, ਠੀਕ ਆ। ਵੀਰਪਾਲ ਮੇਰੀ ਮਾਂ ਪਿੱਛੇ ਲੱਗੀ ਤਾਂ ਉਹ ਇੱਥੇ ਰਹਿਣ ਲੱਗੀ, ਤੇ ਇਹਨਾਂ ਨੇ ਆਪਸ ਦੇ ਵਿੱਚ ਮੇਰਾ ਤੇ ਜੋਤੀ ਦਾ ਫਰਕ ਪਾਇਆ, ਤੇ ਬਾਅਦ ਦੇ ਵਿੱਚ ਬਸ ਇੱਥੇ ਵੀਰਪਾਲ ਮੇਰੀ ਘਰ ਵਾਲੀ ਬਣ ਕੇ ਰਹਿਣ ਲੱਗੀ। ਪਰ ਦੇਖੋ ਮਾਸੀ, ਜੋ ਕੁਝ ਵੀ ਹੋਇਆ ਠੀਕ ਆ, ਵੀ ਤੁਸੀਂ ਚਾਹੇ ਅਣਜਾਣ ਜਾਣ ਚ ਲਾ ਲਓ, ਚਾਹੇ ਗਲਤੀ ਲਾ ਲਓ, ਪਰ ਵੀ ਇਹ ਕੁਛ ਮੱਥ ਕੇ ਨਹੀਂ ਹੋਇਆ।
ਪਰ ਹੁਣ ਤਾਂ ਬਹੁਤ ਕੁਝ ਹੋ ਗਿਆ ਨਾ, ਹੁਣ ਤੂੰ ਪਿੱਛੇ ਤਾਂ ਨਹੀਂ ਹਟ ਸਕਦਾ। ਤੈਨੂੰ ਕੀ ਲੱਗਦਾ ਵੀ ਤੂੰ ਦੋਨਾਂ ਨੂੰ ਰੱਖ ਲੇਗਾ?
ਨਹੀਂ ਮਾਸੀ ਜੀ, ਦੇਖੋ ਅਰ ਗੱਲ ਰੱਖਣ ਦੀ ਨਹੀਂ ਹੈਗੀ। ਇਸ ਗੱਲ ਤੋਂ ਪਹਿਲਾਂ ਮੈਂ ਵੀਰਪਾਲ ਦੇ ਬਹੁਤ ਹਾੜੇ ਕੱਟੇ ਸੀ। ਮੈਂ ਕਿਹਾ ਮੈਂ ਤੈਨੂੰ ਲੈ ਚੱਲਦਾਂਗਾ, ਵੀ ਜੇ ਤੂੰ ਇੱਕ ਮੌਕੇ ਕਹੇਂਗੀ ਮੈਂ ਜੱਗੀ ਦੇ ਆਪ ਪੈਰੀ ਹੱਥ ਲਾ ਦੂੰ, ਹਨਾ, ਵੀ ਚੱਲ ਇਹ ਤੋਂ ਗਲਤੀ ਹੋ ਗਈ ਬਈ, ਇਹਨੂੰ ਕੁਛ ਬੋਲੀ ਨਾ। ਪਰ ਉਹਨੇ ਤਾਂ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ। ਮੈਂ ਕਿਵੇਂ ਜਾਊਂਗੀ, ਮੈਂ ਕਿਵੇਂ ਰਹੂੰਗੀ, ਉਹ ਬੰਦਾ ਮੈਨੂੰ ਕਿਵੇਂ ਰੱਖੂਗਾ, ਹਨਾ, ਤੇ ਸੌ ਸੌ ਗੱਲਾਂ ਹੋ ਜਾਣਗੀਆਂ। ਬਸ ਆਹੀ ਗੱਲਾਂ ਕਰਕੇ ਵੀਰਪਾਲ ਨੇ ਕਦੇ ਗੱਲ ਤੇ ਗੌਰ ਹੀ ਨਹੀਂ ਕੀਤੀ। ਪਰ ਮੈਂ ਉਹਨੂੰ ਸਮਝਾਇਆ ਬਹੁਤ ਸੀ, ਜੇ ਉਹ ਸਮਝ ਜਾਂਦੀ ਨਾ, ਆਹ ਗੱਲਾਂ ਤਾਂ ਹੋਣੀਆਂ ਨਹੀਂ ਸੀ।
ਪਰ ਹੁਣ ਤਾਂ ਕੋਈ ਫਾਇਦਾ ਹੀ ਨਹੀਂ ਨਾ, ਨਾ ਹੁਣ ਉਹ ਜੱਗੀ ਜੋਗੀ ਰਹੀ ਤੇ ਨਾ ਹੁਣ ਉਹ ਤੇਰੇ ਜੋਗੀ।
ਦੇਖੋ ਮਾਸੀ ਜੀ, ਇੱਥੇ ਤਾਂ ਉਹ ਰਹੀ ਰਹੀ ਆ, ਇਹ ਗੱਲ ਦਾ ਤਾਂ ਕੋਈ ਮਸਲਾ ਹੀ ਨਹੀਂ ਹੈਗਾ। ਪਰ ਗੱਲ ਤਾਂ ਅਸਲ ਦਿਲ ਮਿਲਣ ਦੀ ਆ। ਹੁਣ ਦੇਖੋ, ਜਿੰਨਾ ਚਿਰ ਇੱਥੇ ਜੋਤੀ ਆ, ਮੈਂ ਜੋਤੀ ਨੂੰ ਵੀ ਧੋਖਾ ਨਹੀਂ ਦੇ ਸਕਦਾ ਨਾ। ਪਰ ਇੱਕ ਗੱਲ ਜ਼ਰੂਰ ਆ, ਮੈਂ ਵੀਰਪਾਲ ਨੂੰ ਇੱਕ ਗੱਲ ਕਹੀ ਆ, ਮੈਂ ਤੈਨੂੰ ਜਿਹੜੀ ਚੀਜ਼ ਦੀ ਜ਼ਰੂਰਤ ਆ, ਮੈਂ ਤੇਰੇ ਨਾਲ ਹਮੇਸ਼ਾ ਖੜਿਆਂਗਾ, ਚਾਹੇ ਘਰ ਵਾਲਾ ਬਣ ਕੇ ਨਾ ਸਹੀ, ਜਿਵੇਂ ਮਰਜ਼ੀ ਲਾ ਲਾ। ਮੈਂ ਤੂੰ ਇਸ ਘਰ ਦੇ ਵਿੱਚ ਜਿੰਨਾ ਚਿਰ ਰਹਿਣਾ ਰਹਿ ਸਕਦੀ ਆ। ਮੈਂ ਤੂੰ ਇਹ ਵੀ ਨਹੀਂ ਸੋਚੀ ਵੀ ਇਸ ਬੱਚੇ ਦਾ ਕੋਈ ਜਾਇਦਾਦ 'ਚ ਹਿੱਸਾ ਨਹੀਂ ਹੈਗਾ। ਮੈਂ ਜਿੰਨਾ ਹਿੱਸਾ ਉਹਨੂੰ ਚਾਹੀਦਾ ਇਸ ਘਰ 'ਚੋਂ ਮੈਂ ਉਹਨੂੰ ਦੇਊਂਗਾ।
ਪਰ ਇਕੱਲੇ ਹਿੱਸਿਆਂ ਨਾਲ ਨਹੀਂ ਨਾ ਜ਼ਿੰਦਗੀ ਲੰਘਦੀ।
ਦੇਖੋ ਮਾਸੀ ਜੀ, ਫਿਰ ਜ਼ਿੰਦਗੀ ਤਾਂ ਲੰਘਾਉਣੀ ਪੈਂਦੀ ਹੈ ਨਾ। ਰੋਜ਼-ਰੋਜ਼ ਮਰਨ ਨਾਲੋਂ ਚੰਗਾ ਤਾਂ ਬੰਦਾ ਇੱਕ ਦਿਨ ਮਰ ਜੇ। ਪਰ ਮੈਂ ਇੱਕ ਗੱਲ ਕਹਿਣਾ, ਜਿਹੜਾ ਤੁਸੀਂ ਵਾਰ-ਵਾਰ ਵੀਰਪਾਲ ਕੋਲ ਗੇੜੇ ਮਾਰਦੇ ਹੋ ਨਾ, ਤੇ ਜਾਂ ਉਹਦੇ ਕੋਲ ਇਹੋ ਜਿਹੀਆਂ ਗੱਲਾਂ ਕਰਦੇ ਹੋ, ਉਹ ਉਹਨੂੰ ਪਲ ਪਲ ਤੋੜਦੀਆਂ ਨੇ, ਨਾ ਕਿ ਉਹਨੂੰ ਕੋਈ ਸਹਾਰਾ ਦਿੰਦੀਆਂ ਨੇ। ਸਹਾਰਾ ਤਾਂ ਮੇਰੇ ਵਰਗੇ ਬਣਦੇ ਨੇ ਜਿਹੜੇ ਬਣਨ ਦੀ ਕੋਸ਼ਿਸ਼ ਕਰ ਰਹੇ ਆ, ਪਰ ਮੈਨੂੰ ਲੱਗਦਾ ਸ਼ਾਇਦ ਮੈਥੋਂ ਹੁਣ ਬਣਿਆ ਵੀ ਨਹੀਂ ਜਾਣਾ।
ਤੈਨੂੰ ਕੀ ਲੱਗਦਾ ਕਿ ਸਾਨੂੰ ਵੀਰਪਾਲ ਦਾ ਕੋਈ ਦੁੱਖ ਨਹੀਂ ਆ? ਮੈਂ ਘਰ ਲੱਭ ਲੱਭ ਕੇ ਪੁੱਛ ਪੁੱਛ ਕੇ ਆਈ ਆ।
ਚਲੋ ਮਾਸੀ ਜੀ, ਤੁਹਾਡੀ ਸ਼ਾਬਾਸ਼ ਹੈ, ਤੁਸੀਂ ਮਿਲਣ ਤਾਂ ਆ ਗਏ। ਪਰ ਇੱਕ ਗੱਲ ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਸੋਚੋ ਵੀ ਜਿਵੇਂ ਉਹਦਾ ਘਰ ਵਾਲਾ ਸੀ, ਉਹਦੀ ਸਾਰ ਲੈਣ ਦਾ ਕੋਈ ਹੱਕ ਨਹੀਂ ਸੀ? ਹੁਣ ਤਾਂ ਕਦੇ ਅੱਜ ਤੱਕ ਤੁਸੀਂ ਛੱਡੋ, ਕੋਈ ਹੋਰ ਰਿਸ਼ਤੇਦਾਰ ਵੀ ਨਹੀਂ ਭੇਜਿਆ ਸੀ ਵੀ ਉਹ ਕਿਉਂ ਰਹਿ ਰਹੀ ਹੈ, ਕਿਵੇਂ ਰਹਿ ਰਹੀ ਹੈ ਤੇ ਕੀ ਕਰ ਰਹੀ ਹੈ। ਜਿੱਦਣ ਸਾਡਾ ਕਰੇਵਾ ਹੋਇਆ, ਇਸ ਗੱਲ ਦਾ ਉਹਨੂੰ ਪਤਾ ਲੱਗ ਗਿਆ ਸੀ। ਉਹਦੀ ਦੂਸਰੀ ਮਾਸੀ ਨੇ ਮੈਨੂੰ ਫੋਨ ਲਾਇਆ ਸੀ, ਕਹਿੰਦੀ ਇਹ ਸਭ ਕੁਝ ਹੋ ਗਿਆ ਤੇ ਤੂੰ ਹਜੇ ਵੀ ਚੁੱਪ ਆ। ਮੈਂ ਮੈਂ ਕਿਹਾ ਮਾਸੀ ਦੇਖੋ, ਇਹ ਗੱਲ ਦਾ ਮੈਨੂੰ ਕੁਝ ਨਹੀਂ ਪਤਾ ਹੈਗਾ, ਹਲੇ ਇਹ ਗੱਲ ਸਿਰਫ ਜੋਤੀ ਨੇ ਆਪ ਕੀਤੀ ਸੀ ਉਹਦੇ ਨਾਲ।
ਪਰ ਇਹ ਤਾਂ ਵੀਰਪਾਲ ਦੀ ਵੀ ਥੋੜੀ ਜਿਹੀ ਮੱਤ ਮਾਰੀ ਗਈ ਨਾ, ਜਿਹੜਾ ਉਹਨੇ ਬਿਨਾਂ ਸੋਚੇ ਸਮਝੇ ਤੇਰੇ ਨਾਲ ਆਪਣਾ ਕਰੇਵਾ ਪੜਾ ਲਿਆ।
ਬਸ ਮਾਸੀ ਜੀ, ਫਿਰ ਇਹ 'ਚ ਕਿਹੜਾ ਕੁਛ ਉਹਨੇ ਮਾੜਾ ਕੀਤਾ? ਚੱਲ ਹੁਣ ਜੋ ਹੋ ਗਿਆ ਉਹ ਬਦਲ ਤਾਂ ਸਕਦੇ ਨਹੀਂ, ਪਰ ਇੱਕ ਗੱਲ ਤਾਂ ਹੈ ਨਾ ਵੀ ਹੁਣ ਜਿੱਥੇ ਉਹ ਰਹਿ ਰਹੀ ਆ ਉੱਥੇ ਤਾਂ ਉਹਨੂੰ ਚੈਨ ਨਾਲ ਰਹਿਣ ਦੇ ਦਿਓ। ਐਵੇਂ ਕੀ ਫਾਇਦਾ ਜੇ ਤੁਸੀਂ ਉਹਨੂੰ ਉੱਥੇ ਲੈ ਕੇ ਜਾਓਗੇ? ਤੁਹਾਨੂੰ ਕੀ ਲੱਗਦਾ ਵੀ ਜੱਗੀ ਚੰਗੇ ਵਾਸਤੇ ਬੁਲਾਉਂਦਾ ਉਹਨੂੰ? ਕੀ ਪਤਾ ਉਹਦੇ ਮਨ 'ਚ ਖਾਰ ਹੋਵੇ, ਜੇ ਕੱਲ੍ਹ ਨੂੰ ਬੁਲਾ ਕੇ ਮਾਰਤੀ, ਤੁਸੀਂ ਇਹਦੀ ਜ਼ਿੰਮੇਵਾਰੀ ਲਓਗੇ ਪੂਰੀ?
ਪਰ ਉਹ ਖੁਸ਼ ਤਾਂ ਇੱਥੇ ਵੀ ਨਹੀਂ ਹੈਗੀ।
ਖੁਸ਼ ਤਾਂ ਮੰਮੀ ਦੇਖੋ ਮਾਸੀ ਜੀ, ਖੁਸ਼ ਤਾਂ ਉਹ ਕਿਤੇ ਵੀ ਨਹੀਂ ਹੈਗੀ, ਨਾ ਉਹ ਇੱਥੇ ਰਹਿ ਸਕਦੀ ਆ ਨਾ ਉੱਥੇ ਰਹਿ ਸਕਦੀ ਆ। ਇਹਦੇ ਨਾਲੋਂ ਭਲਾਈ ਉਹਦੀ ਇਸੇ 'ਚ ਆ ਵੀ ਉਹ ਇੱਥੇ ਰਵੇ, ਕਮ ਸੇ ਕਮ ਮੇਰੀ ਮਾਂ ਨਾਲ ਤਾਂ ਮਨ ਮਿਲਾਉਂਦੀ ਆ, ਨਾਲੇ ਮੇਰੀ ਮਾਂ ਉਹਨੂੰ ਚਾਹੁੰਦੀ ਆ। ਇਸ ਗੱਲ ਕਰਕੇ ਵੀ ਉਹਦੇ ਕੋਲੇ ਉਹਦਾ ਢਿੱਡ 'ਚ ਮੇਰਾ ਬੱਚਾ ਹੈਗਾ। ਤੁਹਾਨੂੰ ਸਾਰੀ ਗੱਲ ਦਾ ਮੈਨੂੰ ਲੱਗਦਾ ਸ਼ਾਇਦ ਦੱਸ ਹੀ ਦਿੱਤੀ ਹੋਣੀ ਵੀਰਪਾਲ ਨੇ।
ਹਾਂ, ਉਹ ਤਾਂ ਦਿਖ ਹੀ ਰਿਹਾ, ਉਹ ਕਿਹੜਾ ਕਿਸੇ ਦੇ ਸਾਹਮਣੇ ਕੋਈ ਲੁਕਾ ਆ ਕਿ ਆਪਾਂ ਉਹਨੂੰ ਛੁਪਾ ਲਾਂਗੇ ਜਾਂ ਦਿਖ ਨਹੀਂ ਰਿਹਾ।
ਚਲੋ ਮਾਸੀ ਜੀ, ਹੁਣ ਜੋ ਵੀ ਹੋਇਆ ਦੇਖੋ ਤੁਹਾਡੇ ਸਾਹਮਣੇ ਆ ਹਨਾ। ਜੇ ਇਹਦੇ ਗੱਲ 'ਚ ਮੈਂ ਕੁਝ ਲੁਕਾਊਂਗਾ ਜਾਂ ਕੋਈ ਹੋਰ ਗੱਲ ਆ, ਉਹਦਾ ਦੇਖੋ ਤੁਹਾਡੇ ਸਾਹਮਣੇ ਹੀ ਆ ਨਾ। ਪਰ ਦੇਖੋ ਜੇ ਤੁਸੀਂ ਮੈਨੂੰ ਮਾੜਾ ਕਹੋਗੇ ਤਾਂ ਦੇਖੋ ਕਹਿ ਲਓ, ਪਰ ਇਹਦੇ ਵਿੱਚ ਕੋਈ ਮਾੜਾ ਨਹੀਂ ਹੈਗਾ, ਸਾਰੇ ਆਪੋ ਆਪਦੀ ਥਾਂ ਤੇ ਸਹੀ ਨੇ। ਬਸ ਗੱਲ ਵਕਤ ਦੀ ਆ, ਵਕਤ ਦੀ ਜਦੋਂ ਮਾਰ ਪੈਂਦੀ ਹੈ ਨਾ, ਬੰਦਾ ਨਾ ਕਿਸੇ ਨੂੰ ਸਫਾਈ ਦੇ ਸਕਦਾ ਤੇ ਨਾ ਹੀ ਅੱਗੇ ਸੱਚਾ ਬਣ ਕਿਸੇ ਅੱਗੇ ਸੱਚਾ ਬਣ ਸਕਦਾ। ਬਾਕੀ ਹੁਣ ਤੁਹਾਡੀ ਮਰਜ਼ੀ ਆ, ਤੁਸੀਂ ਜੱਗੀ ਨੂੰ ਜਾ ਕੇ ਕੀ ਕਹਿਣਾ, ਮੇਰੇ ਬਾਰੇ ਭੜਕਾਉਣਾ ਹੈ ਕਿ ਇਹਨੂੰ ਐਂ ਕਹਿਣਾ ਵੀ ਹਾਂ ਉਹ ਖੁਸ਼ ਆ?
ਚੱਲ ਕੋਈ ਨਾ, ਮੈਂ ਕਰ ਲੂੰ ਜੱਗੀ ਨਾਲ ਆਪੇ ਗੱਲ।
ਪਰ ਇੱਕ ਗੱਲ ਆ ਮਾਸੀ ਜੀ, ਗੱਲ ਇਸ ਹਿਸਾਬ ਨਾਲ ਕਰਿਓ ਵੀ ਦੇਖੋ ਜਿੱਥੇ ਇਹ ਬੈਠੀ ਹੈ ਨਾ, ਵੀ ਉੱਥੇ ਸਾਡੀ ਆਪਸ ਵਿੱਚ ਬਹਿਸਾ ਪੈ ਜਾਣਾ। ਤੁਸੀਂ ਵੀ ਸਿਆਣੇ ਹੋ, ਤੁਹਾਨੂੰ ਪਤਾ ਜਿਹੜੀ ਗੱਲ ਹੋ ਗਈ ਹੁਣ ਤਾਂ ਰੱਬ ਵੀ ਨਹੀਂ ਮੋੜ ਸਕਦਾ। ਪਰ ਬਾਕੀ ਤੁਹਾਡੀ ਮਰਜ਼ੀ ਹੈ, ਦੇਖੋ ਜਿਵੇਂ ਤੁਸੀਂ ਗੱਲ ਕਰਨੀ ਹੋ ਕਰ ਲਿਓ।
ਕੋਈ ਗੱਲ ਨਹੀਂ, ਮੈਂ ਆਪਦੇ ਤਰੀਕੇ ਨਾਲ ਗੱਲ ਕਰ ਲੂੰਗੀ।
ਠੀਕ ਆ ਮਾਸੀ ਜੀ, ਬਾਕੀ ਮੈਂ ਤਾਂ ਕਹਿੰਦਾ ਸੀ ਤੁਸੀਂ ਬਹਿੰਦੇ, ਆਪਾਂ ਬਹਿ ਕੇ ਗੱਲ ਕਰਦੇ, ਨਾਲੇ ਚਾਹ ਪਾਣੀ ਪੀਂਦੇ।
ਨਹੀਂ ਲੱਕੀ, ਹੁਣ ਤੂੰ ਮੈਨੂੰ ਜਾਣ ਦੇ, ਮੇਰੀ ਗੱਲਬਾਤ ਜੋਤੀ ਨਾਲ ਵੀ ਹੋ ਗਈ ਤੇ ਮੇਰੀ ਵੀਰਪਾਲ ਨਾਲ ਵੀ ਹੋ ਗਈ।
ਠੀਕ ਆ ਮਾਸੀ ਜੀ, ਉਹ ਤੁਹਾਡੀ ਮਰਜ਼ੀ ਹੈ ਦੇਖੋ।
ਠੀਕ ਹੈ।
ਜੋਤੀ, ਅਹ ਜੱਗੀ ਦੀ ਮਾਸੀ ਤੈਨੂੰ ਕਹਿੰਦੀ ਸੀਗੀ?
ਹੂੰ। ਕੀ ਕਹਿਣਾ, ਕੁਛ ਨਹੀਂ ਕਿਹਾ ਉਹਨੇ ਤਾਂ।
ਚਲ ਠੀਕ ਆ, ਮੈਨੂੰ ਤਾਂ ਇਹ ਜਿਹੜੇ ਹਿਸਾਬ ਨਾਲ ਉਹ ਆਈ ਆ, ਮੈਨੂੰ ਤਾਂ ਇਹ ਸੀ ਕਿਤੇ ਵੀਰਪਾਲ ਨੂੰ ਲੈ ਨਾ ਜਾਵੇ। ਚਲੋ ਇੱਕ ਗੱਲ ਤਾਂ ਚੰਗਾ ਹੋਇਆ ਵੀ ਉਹ
ਹੁਣ ਅਗਲੀ ਕਿਵੇਂ ਲੈ ਜਾਊਗੀ? ਕੁੱਖ 'ਚ ਉਹਦੇ ਜਵਾਕ ਆ।
ਉਹ ਚੱਲ ਜੋਤੀ ਜਿਵੇਂ ਵੀ ਆ।
ਕੀ ਚੱਲ?
ਉਹ ਐਂ ਯਾਰ ਮੈਂ ਦੇਖ ਰੋਜ਼ ਰੋਜ਼ ਦੀ ਲੜਾਈ ਤੋਂ ਨਾ ਚੱਲਦਾ, ਮੈਨੂੰ ਐਂ ਜੇ ਇੱਕ ਮੌਕੇ ਚੱਲ ਇਹ ਮਾਂ ਦਾ ਕਲੇਸ਼ ਤਾਂ ਮੈਂ ਸਹਿ ਲੂੰਗਾ, ਪਰ ਜਿਹੜੇ ਆ ਇਹਨਾਂ ਦੇ ਰਿਸ਼ਤੇਦਾਰ ਆਉਂਦੇ ਨੇ ਗੱਲਾਂ ਕਹਿੰਦੇ ਆ, ਇਹ ਗੱਲਾਂ ਨਹੀਂ ਮੈਂ ਸਹਿ ਸਕਦਾ। ਨਾਲੇ ਹੁਣ ਇੱਕ ਮੌਕੇ ਚਾਹੇ ਤਾਂ
ਫਿਰ ਤੁਸੀਂ ਆਹ ਕੁਛ ਕਰਨਾ ਹੀ ਨਹੀਂ ਸੀ, ਵਧੀਆ ਵੀਰਪਾਲ ਨੂੰ ਲੈ ਜਾਣ ਦਿੰਦੇ, ਵਗ ਜਾਂਦੀ ਉਹ।
ਪਰ ਇਹ ਗੱਲਾਂ ਦਾ ਇਹ ਗੱਲਾਂ ਦਾ ਮਸਲੇ ਦਾ ਹੱਲ ਹੈਗਾ ਗਾ, ਪਰ ਜੇ ਵੀਰਪਾਲ ਚਾਹੇ, ਸਾਰੀ ਗੱਲ ਵੀਰਪਾਲ ਤੇ ਖੜੀ ਆ, ਜੇ ਉਹ ਚਾਹੇ ਨਾ ਤਾਂ ਇਸ ਬੱਚੇ ਨੂੰ ਮਿਟਾ ਕੇ ਆਪਦੇ ਘਰੇ ਜਾ ਸਕਦੀ ਹੈ।
ਹਾਂ, ਹੁਣ ਪਾਪ ਕਰ ਦਿਓ, ਪਹਿਲਾਂ ਨਾ ਸੋਚਿਓ।
ਦੇਖ ਜੋਤੀ, ਕਿਸੇ ਵੀ ਗੱਲ ਦਾ ਨਾ ਮਸਲਾ ਕੱਢੀਦਾ ਹੁੰਦਾ, ਵਾਰੀ ਵਾਰੀ ਉਸ ਗੱਲ ਨੂੰ ਦੁਹਰਾ ਕੇ ਉਹਦਾ ਗੱਲ ਦਾ ਕੋਈ ਫਾਇਦਾ ਨਹੀਂ।
ਫਿਰ ਤੁਸੀਂ ਵਾਰੀ-ਵਾਰੀ ਗੱਲਾਂ ਮੇਰੇ ਕੋਲ ਆਉਂਦੀਆਂ ਕਿਉਂ ਕਰਦੇ ਹੋ?
ਮੇਰੇ ਕਹਿਣ ਦਾ ਮਤਲਬ ਇਹ ਆ ਵੀ ਸ਼ਾਇਦ ਜੇ ਤੂੰ ਥੋੜੀ ਜਿਹੀ ਢਲ ਜੇ ਨਾ, ਵੀਰਪਾਲ ਨੂੰ ਮਨਾਵੇਂ ਤਾਂ ਉਹ ਮੰਨ ਸਕਦੀ ਆ।
ਮੈਂ ਕਿਸੇ ਦੀ ਗੱਲ ਨਹੀਂ ਸੁਣਨੀ, ਨਾ ਹੀ ਮੈਂ ਕਿਸੇ ਨੂੰ ਮਨਾਵਾਂ। ਮਨਾਉਣ ਦੀ ਤਾਂ ਦੂਰ ਦੀ ਗੱਲ ਹੈ, ਮੈਂ ਉਹਨਾਂ ਨੂੰ ਬੁਲਾਉਣਾ ਵੀ ਨਹੀਂ ਚਾਹੁੰਦੀ ਹੈਗੀ।
ਰੌਲੇ ਤਾਂ ਇਹੀ ਗੱਲ ਦੇ ਨੇ, ਜੇ ਤੂੰ ਗੱਲ ਮੰਨ ਲੈ, ਵੀਰਪਾਲ ਨੂੰ ਮਨਾ ਲੈ ਤੇ ਉਹ ਮੰਨ ਜੇ ਤੇ ਬਸ ਸਭ ਕੁਝ ਠੀਕ ਹੋ ਜੇ, ਉਹ ਆਪਦੇ ਘਰੇ ਜਾਂਦੀ ਹੋ ਜੇ। ਆਪਾਂ ਆਪਸ 'ਚ
ਵੀਰਪਾਲ ਨੂੰ ਉਦੋਂ ਨਹੀਂ ਸੀ ਦਿਖਦਾ ਹੈਗਾ ਗਾ ਜਦੋਂ ਆ ਮੇਰੇ ਘਰ ਤੇ ਮੇਰ ਮਾਰ ਕੇ ਬੈਠੀ ਸੀਗੀ ਉਹ।
ਪਰ ਪੰਗੇ ਕਿਹੜਾ ਹੁੰਦੇ ਆ ਇਸ ਗੱਲ ਦੇ ਵਿੱਚ। ਜੋਤੀ
ਹੁਣ ਉਹਨੂੰ ਸਾਰੇ ਉਹਦੇ ਰਿਸ਼ਤੇਦਾਰ ਦਿਖਣ ਲੱਗ ਗਏ।
ਦੇਖ, ਇੱਕ ਗੱਲ ਦੀ ਤਾਂ ਸੱਚਾਈ ਆ ਵੀ ਉਹਨੇ ਜੋ ਕੁਝ ਵੀ ਕੀਤਾ ਅਣਜਾਣ ਆ ਉਹ, ਠੀਕ ਆ। ਉਹਨੂੰ ਇਸ ਗੱਲ ਦਾ ਪਤਾ ਨਹੀਂ ਸੀ ਵੀ ਤੂੰ ਸ਼ਾਇਦ ਮੇਰੀ ਜ਼ਿੰਦਗੀ 'ਚ ਦੁਬਾਰੇ ਆਏਂਗੀ, ਪਰ ਅਸਲ ਦੇ ਵਿੱਚ ਸਾਰੀ ਗਲਤੀ ਨਾ ਮੇਰੀ ਮਾਂ ਦੇ ਪੈਰੋਂ ਹੋਈ ਆ। ਜੇ ਇੱਕ ਮੌਕੇ ਵੀਰਪਾਲ ਮੰਨਦੀ ਆ ਤਾਂ ਮਾਂ ਨੇ ਨਹੀਂ ਮੰਨਣਾ। ਫਿਰ ਇਸ ਘਰ ਦੇ ਵਿੱਚ ਤਾਂ ਬਾਲੇ ਪੰਗੇ ਨੇ, ਬੰਦਾ ਕਰੇ ਤਾਂ ਕੀ ਕਰੇ, ਸਮਝ ਨਹੀਂ ਆਉਂਦੀ।
ਬਸ ਫਿਰ ਦੋਨਾਂ ਨੂੰ ਰੱਖੀ ਰੱਖੋ ਸਾਹਮਣੇ ਦੋਨਾਂ ਦੇ।
ਫਿਰ ਦੋਨ ਦੋਨਾਂ ਨੂੰ ਰੱਖ, ਪਰ ਦੋਨਾਂ ਨਾਲ ਰਹਿ ਕੇ ਮੈਂ ਤੁਹਾਡੇ ਦੋਨਾਂ ਦਾ ਬਣ ਕੇ ਨਹੀਂ ਨਾ ਰਹਿ ਸਕਦਾ। ਨਾ ਹੀ ਗੱਲ ਤੂੰ ਸਹਿਣ ਕਰੇ ਤੇ ਵੀਰਪਾਲ ਨੇ ਤਾਂ ਕਰਨੀ ਕੀ ਆ।
ਫਿਰ ਜਾਂ ਤਾਂ ਮੈਨੂੰ ਛੱਡ ਦਿਓ, ਮੈਨੂੰ ਤਲਾਕ ਦੇ ਦਿਓ, ਵੀਰਪਾਲ ਨੂੰ ਰੱਖ ਲਿਓ ਇਸ ਘਰ 'ਚ।
ਤੈਨੂੰ ਤਲਾਕ ਦੇ ਕੇ ਮੈਂ ਥੋੜ੍ਹੀ ਮਰਨਾ ਗਾ, ਤੇਰੇ ਬਿਨਾਂ ਮੈਂ ਨਹੀਂ ਰਹਿ ਸਕਦਾ। ਮੈਂ ਫਿਰ ਇਕੱਲਾ ਕੀ ਕਰਾਂ?
ਇਹ ਤਾਂ ਨਾ ਸਿਰਫ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ।
ਜੇ ਇਹ ਗੱਲਾਂ ਕਹਿਣ ਦੀਆਂ ਹੁੰਦੀਆਂ ਨਾ ਜੋਤੀ, ਤਾਂ ਫਿਰ ਸ਼ਾਇਦ ਅੱਜ ਮੈਂ ਤੈਨੂੰ ਘਰੇ ਲੈ ਕੇ ਨਹੀਂ ਆਉਣਾ ਸੀਗਾ ਤੇ ਨਹੀਂ ਮੈਂ ਤੈਨੂੰ ਲੱਭਣਾ ਸੀਗਾ। ਪਰ ਮੇਰਾ ਰੱਬ ਜਾਣਦਾ ਨਾ, ਤੇਰੇ ਜਾਣ ਤੋਂ ਬਾਅਦ ਮੈਂ ਤੈਨੂੰ ਕਿੰਨਾ ਲੱਭਿਆ। ਮੈਂ ਕਿਸੇ ਦੀ ਗੱਲ 'ਤੇ ਯਕੀਨ ਨਹੀਂ ਕਰਿਆ। ਤੂੰ ਐਂ ਸਮਝ ਵੀ ਜਿਵੇਂ ਮੈਨੂੰ ਦਿਲ 'ਚੋਂ ਪੁਕਾਰ ਆਉਂਦੀ ਹੋਵੇ ਵੀ ਜੋਤੀ ਨੇ ਇਹੋ ਜਿਹਾ ਕੁਛ ਨਹੀਂ ਕਰ ਸਕਦੀ।
ਬਸ ਕਰੋ, ਆਹ ਸਫਾਈਆਂ ਦੇਣ ਦੀ ਨਾ ਲੋੜ ਨਹੀਂ ਹੈਗੀ ਮੈਨੂੰ।
ਸਫਾਈਆਂ ਦੇਣ ਕਿਹਨੂੰ ਸਫਾਈਆਂ ਦਿੱਤੀਆਂ ਮੈਂ ਜੋਤੀ? ਮੈਂ ਤੇਰੇ ਕੋਲ ਦਿਲ ਦੀ ਗੱਲ ਕਰ ਰਿਹਾ ਆਪਦੀ, ਤੂੰ ਸਮਝ ਨਹੀਂ ਰਹੀ। ਦੇਖੋ,
ਆਹ ਦਿਲ ਦੀਆਂ ਗੱਲਾਂ ਨਾ ਜਾ ਕੇ ਵੀਰਪਾਲ ਨੂੰ ਸੁਣਾਓ, ਨਾ ਕਿ ਮੈਨੂੰ।
ਭੈਣ ਤਾਂ ਤੇਰੀ ਆ ਨਾ, ਜੇ
ਦੁਸ਼ਮਣ ਆ ਹੁਣ ਮੇਰੀ ਉਹ, ਕੋਈ ਭੈਣ ਭੂਣ ਨਹੀਂ ਹੈਗੀ। ਉਹ ਭੈਣ ਕਿਹੜੀ ਹੁੰਦੀ ਜਿਹੜੀ ਆ ਕੇ ਸੌਕਣ ਬਣ ਕੇ ਰਹਿ ਪਈ ਇਸ ਘਰ 'ਚ।
ਤੂੰ ਕਿਸੇ ਗੱਲ ਚੱਲ ਯਾਰ, ਉਹ ਤਾਂ ਹੋ ਗਈ ਗਲਤੀ, ਹੁਣ ਸੌਕਣ ਬਣਾ ਕੇ ਤੂੰ ਉਹਨੂੰ ਪਰਾਈ ਕਰਨਾ। ਦੇਖ ਮੇਰੀ ਗੱਲ ਸੁਣ, ਇਸ ਘਰ ਦੇ ਵਿੱਚ ਰਹੂਗੀ ਤਾਂ ਉਹ ਹੈਗੀ, ਜੇ ਮੈਂ ਨਾ ਚਾਹਾਂ, ਤੂੰ ਨਾ ਚਾਹੇ, ਤਾਂ ਮਾਂ ਉਹਨੂੰ ਕਿਤੇ ਨਹੀਂ ਜਾਣ ਦਿੰਦੀ।
ਹਾਂ, ਕਰਨਾ ਹੈ। ਬਸ ਫਿਰ ਉਹਨੂੰ ਹੀ ਰੱਖ ਲਓ, ਮੈਨੂੰ ਛੱਡ ਦੋ, ਮੈਂ ਆਖੀ ਤਾਂ ਜਾਨੀ ਆ।
ਗੱਲ ਤਾਂ ਸਾਰੀ ਮਾਂ ਦੀ ਆ, ਮੈਂ ਥੋੜੀ ਕਹਿ ਰਿਹਾ ਇਹ ਗੱਲਾਂ। ਮਾਂ ਕਹਿੰਦੀ ਆ ਵੀ ਹੁਣ ਅੱਜ ਜਾਵੇ ਨਾ ਜਾਵੇ ਕੱਲ ਬੜਾ ਇਸ ਗੱਲ ਦੇ ਵਿੱਚ।
ਮਾਂ ਤਾਂ ਬਹੁਤ ਕੁਝ ਕਹੂਗੀ।
ਦੇਖ ਜੋਤੀ, ਵੀਰਪਾਲ ਕਰਕੇ ਨਾ ਆਪਣੇ ਦਿਲਾਂ 'ਚ ਫਰਕ ਨਾ ਪਾ, ਫਰਕ ਪੈਂਦਾ ਪੈਂਦਾ ਨਾ ਗੱਲਾਂ ਵੱਡੀਆਂ ਹੋ ਜਾਂਦੀਆਂ ਨੇ।
ਫਰਕ ਪੈਂਦਾ ਨਹੀਂ, ਫਰਕ ਤਾਂ ਬਹੁਤ ਟਾਈਮ ਦਾ ਪੈ ਚੁੱਕਿਆ ਆਪਣੇ 'ਚ। ਹੁਣ ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ ਹੈਗੀਆਂ।
ਪਤਾ ਨਹੀਂ ਤੇਰੇ ਦਿਲ 'ਚ ਕੀ ਚੱਲਦਾ ਜੋਤੀ, ਸਮਝੋਂ ਬਾਹਰ ਹੋਇਆ ਪਿਆ ਕੰਮ। ਚੱਲ ਬਾਕੀ ਤੇਰੀ ਮਰਜ਼ੀ ਆ, ਮੈਂ ਵੀਰਪਾਲ ਨਾਲ ਵੀ ਗੱਲ ਕਰਕੇ ਦੇਖ ਲੈਣਾ, ਕੀ ਪਤਾ ਉਹ ਮੰਨ ਜਾਵੇ।
ਹੂੰ, ਉਹਦੇ ਕੋਲ ਹੀ ਬਹਿ ਜਾ ਕਰੋ ਨਾ, ਉਹਦੇ ਨਾਲ ਹੀ ਗੱਲਾਂ ਕਰ ਲਿਆ ਕਰੋ। ਫਿਰ ਮੇਰੇ ਕੋਲ ਕੀ ਕਰਨ ਆਉਣੇ ਹੋ?
ਉਹ ਯਾਰ ਮੈਂ ਇੱਕ ਗੱਲ ਕਰਨ ਮੈਂ ਇੱਕ ਗੱਲ ਕੀਤੀ ਆ ਵੀ ਕੀ ਪਤਾ ਮਾਸੀ ਦੀ ਗੱਲਾਂ ਤੇ ਅਸਰ ਹੋਇਆ ਹੋਵੇ, ਨਹੀਂ ਕੀਤਾ ਉਹ ਜਾਣ ਬਾਰੇ ਸੋਚ ਲੇ। ਮਾਂ ਨੂੰ ਤਾਂ ਚੱਲ ਮੈਂ ਦੇਖੀ ਜਿਵੇਂ ਮੈਨੂੰ ਮਨਾਊਗੀ। ਮੈਂ ਕਿਹਾ ਵੀਰਪਾਲ ਮੰਨ ਜੇ ਬਹੁਤ ਵੱਡੀ ਗੱਲ ਆ।
ਜਾਓ ਇੱਥੋਂ।
ਹੁਣ ਲੱਗ ਗਏ ਸਫਾਈਆਂ ਦੇਣ। ਹੁਣ ਸਫਾਈਆਂ ਦੇਣ ਦਾ ਨਾ ਕੋਈ ਫਰਜ਼ ਨਹੀਂ ਹੈਗਾ ਇੱਥੇ, ਜਿੱਥੇ ਜਾਣਾ ਤੁਸੀਂ ਜਾਓ ਹੁਣ।
ਲੱਕੀ ਕਿਵੇਂ ਆਈ ਜਾਂਦਾ ਹੁਣ?
ਵੀਰਪਾਲ, ਦੇਖ, ਤੇਰੀ ਮਾਸੀ ਨੇ ਕੀ ਕਿਹਾ ਤੈਨੂੰ?
ਲੱਕੀ, ਜੋ ਮਰਜ਼ੀ ਕਿਹਾ ਹੋਵੇ, ਤੂੰ ਕੀ ਲੈਣਾ?
ਦੇਖ, ਮੇਰੀ ਗੱਲ ਸੁਣ, ਉਹਨਾਂ ਨਾਲ ਸਾਡੀ ਬਹਿਸ ਨਾ ਪਾਓ, ਠੀਕ ਹੈ? ਉਹਨਾਂ ਦੇ ਰਿਸ਼ਤੇਦਾਰ ਸਾਡੇ ਘਰੇ ਆਈ ਜਾਂਦੇ ਨੇ। ਮੈਂ ਨਹੀਂ ਇਹ ਗੱਲ ਚਾਹੁੰਦਾ ਵੀ ਇਹ ਗੱਲਾਂ ਪਿੰਡ 'ਚ ਵੀ ਹੋਣ।
ਤੇ ਮੈਂ ਕਿਹੜਾ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਸੱਦਿਆ ਸੀ?
ਫਿਰ ਅੱਜ ਤਾਂ ਤੇਰੇ ਕਰਕੇ ਹੀ ਹੈ ਨਾ। ਜੇ ਤੂੰ ਇਹ ਗੱਲ ਨੂੰ ਮੰਨ ਲੈ ਨਾ ਇੱਕ ਵਾਰ, ਜੇ ਬੱਚੇ ਦਾ ਇੱਕ ਪਾਸਾ ਕਰ ਦੇ ਤੂੰ, ਤਾਂ ਉਹਦੇ ਘਰੇ ਜਾਂਦੀ ਹੋ ਜੇ ਤੂੰ। ਪਰ ਇੱਥੇ ਰੋ ਰੋ ਦਾ ਸਿਆਪਾ ਕਿਉਂ ਨਿਬੜੇ? ਉਧਰ ਉਹ ਤੂੰ ਨਹੀਂ ਆਂਦੀ ਮੈਨੂੰ ਵੀ ਤੂੰ ਵੀਰਪਾਲ ਕੋਲੇ ਜਾਣਾ, ਵੀਰਪਾਲ ਕੋਲੇ ਜਾਣਾ, ਨਾ ਜਾਇਆ ਕਰ। ਯਾਰ, ਇਹੋ ਜਿਹਾ ਮੈਂ ਕੀ ਪਾਪ ਕਰਤਾ? ਜੇ ਮੈਂ ਤੁਹਾਡੇ ਦੋਨਾਂ ਨਾਲ ਖੜਾਂਗਾ ਤਾਂ ਮੈਂ ਮਾੜਾਂਗਾ ਯਾਰ?
ਲੱਕੀ, ਮੈਨੂੰ ਤਾਂ ਨਾ ਤੇਰੇ ਖੜਨ ਦੀ ਲੋੜ ਨਹੀਂ ਹੈਗੀ, ਮੇਰੇ ਨਾਲ ਤਾਂ ਤੂੰ ਨਾ ਹੀ ਖੜ।
ਅੱਛਾ, ਇਹਦਾ ਮਤਲਬ ਵੀ ਕੱਲ ਨੂੰ ਜਦੋਂ ਬੱਚਾ ਹੋ ਜੇ, ਤੂੰ ਥਾਂ ਥਾਂ ਤੇ ਫਿਰਦੀ ਰਹੇ, ਤੈਨੂੰ ਕੋਈ ਪੁੱਛੇ ਤਾਂ ਤੂੰ ਮੈਨੂੰ ਮਾੜਾ ਬਜਾਵੇਂ ਵੀ ਹਾਂ, ਉਹਨੇ ਇਹ ਗਲਤ ਕੰਮ ਕੀਤਾ। ਸਮਝੋਂ ਬਾਹਰ ਹੋਇਆ ਪਿਆ ਕੰਮ।
ਤੂੰ ਨਾ ਮੇਰਾ ਮੂੰਹ ਨਾ ਖਲਾ, ਟੇਕ ਕੇ ਬਹਿ ਜਾ। ਨਾਲੇ ਮੈਂ ਤਾਂ ਵੈਸੇ ਹੀ ਬਹੁਤ ਦੁਖੀ ਆ, ਮੇਰਾ ਜੀ ਨਹੀਂ ਕਰਦਾ ਕਿਸੇ ਨਾਲ ਬਹਿਸ ਕਰਨ ਦਾ।
ਦੇਖ ਵੀਰਪਾਲ, ਜੇ ਤੂੰ ਇਹ ਗੱਲ ਸੋਚਦੀ ਹੈ ਨਾ ਵੀ ਤੂੰ ਮਾਂ ਦੇ ਸਿਰ ਤੇ ਸਾਰੀ ਉਮਰ ਜ਼ਿੰਦਗੀ ਕੱਢ ਲੇਂਗੀ, ਤਾਂ ਤੇਰੀ ਇਹ ਬਹੁਤ ਵੱਡੀ ਭੁੱਲ ਆ। ਇਹ ਤੂੰ ਕਦੇ ਨਹੀਂ ਹੋ ਸਕਦਾ।
ਕੋਈ ਨਾ, ਮੈਂ ਤਾਂ ਆਪਦੇ ਜਵਾਕ ਦੇ ਸਿਰ ਤੇ ਜ਼ਿੰਦਗੀ ਕੱਢ ਲੂੰਗੀ।
ਜਵਾਕ ਫਿਰ ਸਾਰੀ ਉਮਰ ਫਿਰ ਬਾਪ ਕਹਿਣ ਨੂੰ ਤਰਸੂਗਾ, ਉਦੋਂ ਫਿਰ ਕੀ ਕਰੇਂਗੀ? ਜੇ ਮੈਂ ਬਾਪ ਕਿਹਨੂੰ ਕਹਾਂ, ਫਿਰ ਕੱਢ ਲੇਂਗੀ ਜ਼ਿੰਦਗੀ?
ਲੱਕੀ, ਤੂੰ ਨਾ ਪਕਾਈ ਨਾ ਮਾਰ, ਤੂੰ ਇੱਥੇ ਕੀ ਗੱਲ ਕਰਨ ਆਇਆ, ਮੈਨੂੰ ਗੱਲ ਦੱਸ।
ਮੈਂ ਤਾਂ ਦੇਖ ਮੈਂ ਤਾਂ ਇਸ ਘਰ ਦਾ ਕੋਈ ਮਸਲਾ ਹੱਲ ਕਰਨਾ ਆ।
ਨਹੀਂ ਫਿਰ ਜਾ ਇੱਥੋਂ।
ਜੇ ਤੂੰ ਜਾਂ ਜੋਤੀ ਕਿਸੇ ਗੱਲ ਤੇ ਆ ਜਾਓ ਨਾ, ਤਾਂ ਮਸਲੇ ਸਾਰੇ ਹੱਲ ਨੇ।
ਕੀ ਮਸਲਾ ਹੱਲ ਹੋ ਜੂ ਤੇਰਾ? ਨਾਲੇ ਮੈਂ ਤੇਰੀ ਕਿਹੜੀ ਗੱਲ ਮੰਨਾਂ? ਜੇ ਜੋਤੀ ਨੂੰ ਪਤਾ ਲੱਗ ਗਿਆ ਨਾ ਤੂੰ ਮੇਰੇ ਕੋਲੇ ਆਇਆ, ਫੇਰ ਕਲੇਸ਼ ਪੈ ਜਾਊਗਾ।
ਉਸ ਗੱਲ ਦਾ ਸਭ ਨੂੰ ਪਤਾ। ਉਹ ਤਾਂ ਮੈਨੂੰ ਕਹਿੰਦੀ ਹੈ ਵੀ ਤੂੰ ਉੱਥੇ ਜਾਇਆ ਨਾ ਕਰ ਉਹਦੇ ਕੋਲੇ, ਪਰ ਮੈਂ ਫੇਰ ਦੀ ਉੱਪਰ ਦੀ ਹੋ ਕੇ ਉਹਦੇ ਕੋਲ ਆਉਣਾਗਾ।
ਤੇ ਫਿਰ ਨਾ ਆਇਆ ਕਰ, ਤੈਨੂੰ ਕਿਹੜਾ ਮੈਂ ਸੱਦਿਆ ਗਾ ਵੀ ਲੱਕੀ ਮੇਰੇ ਕੋਲੇ ਆ ਜਾ।
ਇਕੱਲੀ ਰਹਿ ਲੇਂਗੀ ਤੂੰ ਫਿਰ?
ਤੇ ਇਕੱਲੀ ਰਹੀ ਇੰਨੀ ਆ, ਅੱਗੇ ਕਿਹੜਾ ਮੈਂ ਰਹਿੰਦੀ ਨਹੀਂ।
ਜੇ ਤੂੰ ਕਹੇ ਨਾ ਵੀ ਮਾਂ ਤੈਨੂੰ ਅੱਧੀ ਰਾਤ ਨੂੰ ਕਿਤੇ ਹਸਪਤਾਲ ਚੱਕ ਕੇ ਲੈ ਜਾਓ, ਇਕੱਲੀ ਕੁਛ ਕਰ ਲਓ, ਉਦੋਂ ਕੁਛ ਨਹੀਂ ਹੁੰਦਾ। ਉਹ ਸਿਰਫ ਗੱਲਾਂ ਵਾਲੀ ਆ, ਆਪਦੀ ਖੜਦੇ ਹੁੰਦੇ ਨੇ।
ਕੋਈ ਨਾ, ਜਿਹੜਾ ਬੰਦਾ ਐ ਲੱਗਦਾ ਹੁੰਦਾ ਨਾ ਵੀ ਇਹ ਕੁਝ ਕਰ ਨਹੀਂ ਸਕਦਾ, ਉਹ ਸਾਰਾ ਕੁਝ ਹੀ ਕਰ ਲੈਂਦਾ ਹੁੰਦਾ ਗਾ। ਨਾਲੇ ਮੈਨੂੰ ਨਹੀਂ ਤੇਰੀ ਲੋੜ।
ਨਾਲੇ ਕੀ ਕਹਿੰਦੀ ਸੀ ਤੇਰੀ ਮਾਸੀ? ਉਹ ਜੱਗੀ ਬਾਰੇ ਕਹਿੰਦੀ ਹੋ ਕੁਛ?
ਆਹੋ, ਕਹਿੰਦੀ ਸੀ ਵਿਚਾਰਾ ਯਾਦ ਕਰਦਾ ਹੁੰਦਾ ਤੈਨੂੰ, ਨਾਲੇ ਉਹਨੇ ਤਾਂ ਵਿਆਹ ਵੀ ਨਹੀਂ ਕਰਾਇਆ।
ਵਿਆਹ ਨਹੀਂ ਕਰਵਾਇਆ। ਉਹਨਾਂ ਨੂੰ ਕਹਿੰਦਾ ਜੇ ਸਾਨੂੰ ਜ਼ਿਆਦਾ ਤਰਸ ਆਉਂਦਾ, ਤੁਸੀਂ ਕਰਵਾ ਦਿਓ। ਤੇਰਾ ਤਾਂ ਇਹ ਨਹੀਂ ਪਤਾ ਤੂੰ ਫੋਨ ਤੇ ਗੱਲਾਂ ਕਰਦੀ ਹੋਵੇ ਉਹਦੇ ਨਾਲ, ਤਾਂ ਮਾਸੀ ਨੂੰ ਬੁਲਾਇਆ ਹੋਵੇ।
ਲੱਕੀ, ਫਾਲਤੂ ਨਾ ਬਕਵਾਸ ਨਾ ਕਰ। ਨਾਲੇ ਜੇ ਮੈਂ ਗੱਲਾਂ ਕਰਦੀ ਹੁੰਦੀ ਨਾ ਫੋਨ ਤੇ, ਇੱਥੇ ਨਹੀਂ ਬੈਠੀ ਹੋਣੀ ਸੀ। ਹੁਣ ਨੂੰ ਤਾਂ ਆਪਦੇ ਘਰੇ ਹੁੰਦੀ ਮੈਂ।
ਹਮ, ਤੈਨੂੰ ਤਾਂ ਅੱਜ ਵੀ ਉਹ ਆਪਦਾ ਘਰ ਲੱਗਦਾ, ਇਸ ਘਰ ਨੂੰ ਤੂੰ ਆਪਦਾ ਸਮਝਦੀ ਨਹੀਂ।
ਤੇ ਫਿਰ ਹੋਰ ਕੀ ਸਮਝਾਂ ਮੈਂ? ਉਹੀ ਆ ਮੇਰਾ ਘਰ, ਲੱਗਦਾ ਕੀ ਹੈਗਾ ਹੀ ਆ।
ਜੇ ਫਿਰ ਤੇਰਾ ਉਹ ਘਰ ਆ ਨਾ, ਤਾਂ ਮੇਰੀ ਗੱਲ ਮੰਨ ਕੇ ਉੱਥੇ ਜਾ, ਆਪਦੇ ਘਰ 'ਚ ਰਹਿ। ਮੇਰੇ ਕਰਕੇ ਇੱਥੇ ਫਸਣ ਦੀ ਕੋਈ ਲੋੜ ਨਹੀਂ।
ਲੱਕੀ, ਤੂੰ ਚਾਹਣਾ ਕੀ ਆ? ਨਾਲੇ ਤੁਸੀਂ ਅੱਡ ਵੇੜਨਾ, ਇੱਧਰ ਕੀ ਲੈਣਾ ਹੈ? ਜੇ ਮੰਮੀ ਨੂੰ ਪਤਾ ਲੱਗ ਗਿਆ ਨਾ, ਤੈਨੂੰ ਫੇਰ ਬੋਲੂਗੀ।
ਅੱਡ ਵਿੱਡ ਵੀ ਤੁਸੀਂ ਮੇਰੇ ਘਰ 'ਚ ਹੀ ਬੈਠੇ ਹੋ, ਠੀਕ ਆ? ਨਾਲੇ ਮੈਂ ਆਪਦੀ ਆਈ ਤੇ ਆਇਆ ਨਾ, ਮਾਂ ਨੂੰ ਮਿੰਟ 'ਚ ਮੈਂ ਕੱਢ ਦੂੰ ਘਰੋਂ।
ਤੇਰੇ ਘਰ ਨਾਲੋਂ ਪਹਿਲਾਂ ਨਾ ਮੰਮੀ ਦਾ ਘਰ ਆ ਇਹ, ਭੁੱਲਣਾ।
ਮੰਮੀ ਦੇ ਸਿਰ ਤੇ ਛਾਲਾਂ ਮਾਰਦੀ ਆਂ, ਤੈਨੂੰ ਐ ਨਹੀਂ ਪਤਾ।
ਨਾਲੇ ਜਦੋਂ ਤੈਨੂੰ, ਮੇਰੀ ਗੱਲ ਸੁਣ ਲੈ, ਅੱਜ ਜਦੋਂ ਹੋਰ ਕਿਸੇ ਨਾਲ ਬੋਲਣ ਦਾ ਮੌਕਾ ਨਹੀਂ ਨਾ ਮਿਲਦਾ ਜਾਂ ਕਿਸੇ ਗੱਲ ਦਾ ਗੁੱਸਾ ਆਉਂਦਾ, ਮੇਰੇ ਤੇ ਕੱਢਣ ਆ ਜਾ ਕਰ ਤੂੰ।
ਜੇ ਤੂੰ ਸੁਣ ਲੈਣੀ ਨਾ ਗੱਲ, ਮੈਂ ਤੇਰੇ ਕੋਲ ਤਾਂ ਆਉਣਾ।
ਲੱਕੀ, ਮੇਰੀ ਗੱਲ ਸੁਣ ਲੈ, ਸੱਚੀ ਮੈਂ ਬਹੁਤ ਦੁਖੀ ਆ, ਮੈਨੂੰ ਹੋਰ ਦੁਖੀ ਨਾ ਕਰ, ਜਾ ਇੱਥੋਂ।
ਹੋਰ ਦੁਖੀ ਨਾ ਕਰ। ਜਿਹੜੇ ਮੇਰੇ ਵਰਗੇ ਦੁਖੀ ਆ, ਮੇਰੇ ਵਰਗੇ ਤੂੰ ਕਦੇ ਦੁੱਖ ਸਮਝੀ ਨਹੀਂ।
ਤੂੰ ਕਿਹੜੇ ਪਾਸੇ ਦੁਖੀ ਆ?
ਮੈਂ ਸਾਰੇ ਪਾਸੋਂ ਦੁਖੀ ਹਾਂ, ਪਰ ਜੇ ਤੂੰ ਸਮਝੇ, ਤੈਨੂੰ ਤਾਂ ਐਂ ਲੱਗਦਾ ਖਰੇ ਇਹ ਕਿਸੇ ਗੱਲ ਨੂੰ ਮਨਾਉ।
ਆ ਦੇਖ, ਮੇਰੇ ਤੋਂ ਤਾਂ ਸਮਝਿਆ ਨਹੀਂ ਜਾਂਦਾ, ਜੋਤੀ ਸਮਝ ਲੂਗੀ ਤੈਨੂੰ, ਉਹਦੇ ਕੋਲ ਹੀ ਵਗ ਜਾ।
ਜੋਤੀ ਨਹੀਂ ਸਮਝਦੀ, ਉਹ ਤਾਂ ਕਹਿੰਦੀ ਆ, ਤੂੰ ਉਹਦੇ ਕੋਲ ਵਗ ਜਾ, ਤੂੰ ਕਹਿੰਦੀ ਉਹਦੇ ਕੋਲ ਵਗ ਜਾ, ਮੈਂ ਕਿੱਥੇ ਜਾਵਾਂ? ਮੈਂ ਤਾਂ ਫਸਿਆ ਬੈਠਾ।
ਮੈਨੂੰ ਨਹੀਂ ਪਤਾ, ਨਾਲੇ ਮੈਂ ਜਿਵੇਂ ਵੀ ਆਪਦਾ ਟਾਈਮ ਕੱਢ ਰਹੀ ਆ ਨਾ, ਮੈਨੂੰ ਕੱਢ ਲੈਣ ਦੇ, ਮੈਨੂੰ ਹੋਰ ਤੰਗ ਨਾ ਕਰ, ਜਾ ਇੱਥੋਂ।
ਬਸ ਇਹ ਗੱਲ ਇੱਕ ਆ, ਜਿਵੇਂ ਮਰਜ਼ੀ ਟਾਈਮ ਕੱਢ ਲੈ ਇੱਥੇ, ਉਹਨਾਂ ਦਾ ਕੋਈ ਰਿਸ਼ਤੇਦਾਰ ਆਵੇ, ਠੀਕ ਆ, ਤੂੰ ਕਦੇ ਹਾਮੀ ਨਹੀਂ ਭਰਨੀ ਵੀ ਮੈਂ ਹਾਂ ਜਾਊਂਗੀ, ਤੇ ਨਾ ਹੀ ਕੋਈ ਜੱਗੀ ਦੀ ਅੱਜ ਤੋਂ ਬਾਅਦ ਗੱਲ ਕਰਨੀ ਹੈ।
ਲੱਕੀ, ਤੇਰੀ ਪ੍ਰੋਬਲਮ ਕੀ ਆ? ਮੈਂ ਜਾਵਾਂ ਚਾਹੇ ਮੈਂ ਰਹਾਂ, ਤੈਨੂੰ ਕੀ ਮਤਲਬ ਇਸ ਗੱਲ ਨਾਲ?
ਕਿਉਂਕਿ ਮੈਂ ਨਹੀਂ ਚਾਹੁੰਦਾ ਵੀ ਕੱਲ ਨੂੰ ਤੂੰ ਉੱਥੇ ਜਾਵੇਂ ਤੇ ਸਾਰੀ ਉਮਰ ਉਹ ਤੈਨੂੰ ਤਾਨੇ ਮਾਣੇ ਦੇਵੇ ਤੇ ਤੂੰ ਮੈਨੂੰ ਗਾਲਾਂ ਕੱਢੇ।
ਕੋਈ ਨਾ, ਮੈਨੂੰ ਹੀ ਤਾਨੇ ਦੇਣਗੇ, ਤੈਨੂੰ ਕੀ ਇਸ ਗੱਲ ਨਾਲ?
ਫਿਰ ਇਹ ਗੱਲ ਨੂੰ ਜਾਂ ਨਿਬੇੜ,
ਤੂੰ ਤਾਂ ਆਪਦੀ ਲਾਈਫ 'ਚ ਖੁਸ਼ ਆ, ਜਿਉਂ ਆਪਦੀ ਜ਼ਿੰਦਗੀ।
ਫਿਰ ਜਾ ਪਰਾਂ, ਇਹ ਗੱਲ ਨੂੰ ਨਿਬੇੜ, ਇੱਕ ਵਾਰੀ ਚ ਵਗ ਜਾ ਪਰਾਂ ਉੱਥੇ, ਬੰਦੇ ਨੂੰ ਸ਼ਾਂਤੀ ਤਾਂ ਆਜੂ ਵੀ ਹਾਂ।
ਤੇਰੇ ਕਹਿਣ ਤੇ ਤਾਂ ਮੈਂ ਕੁਛ ਨਹੀਂ ਕਰਨ ਲੱਗੀ, ਠੀਕ ਆ ਨਾ?
ਉਹ ਤਾਂ ਪਤਾ ਮੈਨੂੰ ਵੀ ਜਿਵੇਂ ਤੈਨੂੰ ਜਿੱਧਰ ਫਾਇਦਾ ਦਿਖੂ ਤੂੰ ਉੱਧਰ ਜਾਏਂਗੀ, ਹਜੇ ਤੂੰ ਦੋਨੇ ਪਾਸੇ ਆ।
ਨਿਬੇੜਨ ਲੱਗੀ ਆ। ਹਮ, ਫਾਇਦੇ ਤਾਂ ਮੈਂ ਕਦੇ ਦੇਖੇ ਹੀ ਨਹੀਂ, ਜੇ ਮੈਂ ਫਾਇਦੇ ਦੇਖੇ ਹੁੰਦੀ ਨਾ, ਇੱਥੇ ਨਹੀਂ ਬੈਠੀ ਹੋਣਾ ਸੀ।
ਚੱਲ ਕੋਈ ਗੱਲ ਨਹੀਂ, ਤੂੰ ਆਪਦੇ ਫਾਇਦੇ ਫਾਇਦੇ ਮੁਨਾਫੇ ਹੋਰ ਦੇਖ, ਜਿੱਦਾਂ ਤੇਰਾ ਲੋਟ ਲੱਗਿਆ ਨਾ ਉਧਰ ਹੀ ਹੋ ਜੀ। ਤੈਨੂੰ ਉਧਰ ਮਾਂ ਦਾ ਵੀ ਸਹਾਰਾ ਤੇ ਤੈਨੂੰ ਉਧਰ ਵੀ ਸਹਾਰਾ ਸਾਰਿਆਂ ਦਾ।
ਨਹੀਂ ਨਹੀਂ ਨਹੀਂ, ਆਹ ਗੱਲ ਤੂੰ ਕਹਿ ਰਿਹਾ, ਫਾਇਦੇ ਮੁਨਾਫੇ ਮੈਂ ਦੇਖਦੀ ਆ?
ਹੋਰ ਕੌਣ ਦੇਖਦਾ?
ਫਾਇਦੇ ਤਾਂ ਲੱਕੀ ਤੂੰ ਦੇਖਦਾ।
ਮੈਂ ਕਦੇ ਨਾ ਮੈਂ ਫਾਇਦੇ ਮੁਨਾਫੇ ਦੇਖਦਾ।
ਹਮ, ਰਹਿਣ ਦਿਆ ਕਰ ਬਸ।
ਕੋਈ ਨਾ, ਤੈਨਾਂ ਤਾਂ ਬੋਲਣਾ ਹੀ ਬੇਕਾਰ ਆ। ਇਸ ਘਰ ਦੇ ਵਿੱਚ ਕੋਈ ਪਾਣੀ ਦਾ ਗਲਾਸ ਤਾਂ ਦਿੰਦਾ ਨਹੀਂ, ਸਾਰਿਆਂ ਨੂੰ ਹਿੱਸਿਆਂ ਵਾਅਦਿਆਂ ਫਾਇਦਿਆਂ ਦੀਆਂ ਗੱਲਾਂ ਨੇ, ਘਰ ਦੀਆਂ ਗੱਲਾਂ ਜਾਂ ਕਦੇ ਨਹੀਂ।
ਫਿਰ ਜਿਹੜੀ ਪਾਣੀ ਦਾ ਗਲਾਸ ਦਿੰਦੀ ਆ, ਉਹਦੇ ਕੋਲ ਹੀ ਬਹਿ ਜਾ ਕਰ, ਇੱਥੇ ਕੀ ਕਰਨ ਆਇਆ? ਮੇਰਾ ਤਾਂ ਨਾ ਦਿਮਾਗ ਖਾ।
ਉਹ ਚੱਲ ਠੀਕ ਹੈ ਯਾਰ, ਕੰਮ ਦੀ ਗੱਲ ਕਰੀ ਦੀ ਹੁੰਦੀ ਆ, ਕੋਈ ਮੈਂ ਦਿਮਾਗ ਤੇ ਨਹੀਂ।
ਮੇਰੇ ਤੋਂ ਤਾਂ ਤੇਰੇ ਨਾਲ ਕੰਮ ਦੀਆਂ ਗੱਲਾਂ ਹੁੰਦੀਆਂ ਨਹੀਂ, ਜਾ ਵਗ ਜਾ ਇੱਥੋਂ। ਐਵੇਂ
ਭੈਣਾਂ ਤਾਂ ਸਖੀ ਹੋਣਾ ਦੋਨੇ, ਇਹ ਗੱਲ ਮੈਂ ਭੁੱਲ ਜਾਂਦਾ ਵੀ ਅਣਮਨੋ ਦੋਨੇ, ਕੋਈ ਨਹੀਂ ਮੰਨਦੇ।
ਮੇਰਾ ਤਾਂ ਨਾ ਕੋਈ ਨਹੀਂ ਹੈਗਾ, ਸਿੱਧੀ ਜੀ ਗੱਲ ਆ।
ਚੰਗਾ ਰਹਿ ਫਿਰ ਕੱਲੀ, ਤੇ ਕੋਈ ਹੈ ਨਹੀਂ ਤੇਰਾ।
ਹੈਗੀ ਆ ਫਿਰ। ਐਵੇਂ ਦਿਮਾਗ ਖਾਣ ਆ ਜਾਂਦਾਗਾ, ਪਤਾ ਨਹੀਂ ਇਹਨੂੰ ਮਿਲਦਾ ਕੀ ਆ। ਮਸਾਂ ਮਾੜੀ ਮੋਟੀ ਦਿਮਾਗ ਸ਼ਾਂਤ ਹੁੰਦਾ ਮੇਰਾ, ਫੇਰ ਆ ਕੇ ਕੁਛ ਨਾ ਕੁਛ ਬੋਲਣ ਲੱਗ ਜਾਂਦਾ।